13-13 ਰੁਪਏ ਦੀਆਂ ਤੁਸੀਂ ਤਾਂ ਸ਼ਰਟਾਂ ਦੇਣੀਆਂ ਸੀ, ਮੁੱਕਰ ਕਿਉਂ ਗਏ ਗੱਲ ਤੋਂ? ਸਿੰਘ ਤਾਂ ਕਦੇ ਮੁੱਕਰਦੇ ਨਹੀਂ।
ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ। ਐਡੇ ਵੱਡੇ ਵੱਡੇ, ਤਕੜੇ ਤਕੜੇ, ਮੋਟੇ ਮੋਟੇ, ਭਾਰੇ ਭਾਰੇ ਬੰਦੇ ਭਾਜੀ ਉੱਥੇ ਕੱਪੜੇ ਲੈਣ ਆਏ ਹੋਏ ਸੀ, ਜਿਨ੍ਹਾਂ ਦੇ ਕਰਕੇ ਭਾਜੀ ਮੈਂ ਆਪਣੇ ਸ਼ਟਰ ਤੱਕ ਨਹੀਂ ਪਹੁੰਚ ਸਕਿਆ। ਜੇ ਮੈਂ ਸ਼ਟਰ ਖੋਲਦਾ ਤੇ ਮੇਰੀ ਪੂਰੀ ਦੁਕਾਨ ਲੁੱਟੀ ਜਾਂਦੀ। ਜੇ ਮੈਂ ਨਹੀਂ ਖੋਲਿਆ, ਮੈਂ ਪੁਲਿਸ ਦਾ ਇੰਤਜ਼ਾਰ ਕੀਤਾ ਤੇ ਲੋਕਾਂ ਨੇ ਭਾਜੀ ਗੱਲ ਚੱਕਤੀ। ਤੇ
ਵੀ ਦੇਖੋ ਬੰਦਾ ਧੋਖਾ ਕਰ ਗਿਆ, ਗੁਰੂ ਨਾਨਕ ਸਾਹਿਬ ਦਾ ਨਾਮ ਵਰਤ ਕੇ ਧੋਖਾ ਕਰ ਗਿਆ, ਐਡੇ ਲੋਕ ਬੁਲਾ ਲਏ, ਬਾਅਦ ਚੋਂ ਦਿੱਤੇ ਕਿਸੇ ਨੂੰ ਨਹੀਂ ਸ਼ਰਟਾਂ। ਉਦੋਂ ਤੱਕ ਤਾਂ ਬਦਨਾਮੀ ਹੋ ਚੁੱਕੀ ਸੀ ਤੁਹਾਡੀ।
ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ।
ਮੈਂ ਕਿਹਾ ਯਾਰ ਇੰਨਾ ਘੱਟ ਕਾਹਤੋਂ ਆ?
ਹੂੰ ਹੂੰ
ਉਹ ਜਦੋਂ ਮੈਨੂੰ ਪਤਾ ਲੱਗਿਆ, ਕਹਿੰਦੇ 13 ਰੁਪਈਆਂ ਦੀ ਇਹਨਾਂ ਨੇ ਕੋਈ ਸੇਲ ਲਾਈ ਹੋਈ ਆ ਵੀ ਆਪਣੇ ਜਿੱਦਣ ਬਾਬਾ ਜੀ ਦਾ ਜਨਮ ਦਿਹਾੜਾ ਸੀਗਾ ਜੀ, ਗੁਰਪੁਰਬ ਸੀਗਾ, ਤੇ ਉਦੋਂ ਇਹਨਾਂ ਨੇ 13 ਰੁਪਈਆਂ ਦਾ ਆਫਰ ਲਾਈ ਹੋਈ ਸੀਗੀ ਜੀ।
ਹੂੰ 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 ਹੂੰ
ਚਲੋ ਮੈਂ ਖੜ ਗਿਆ ਉੱਥੇ। ਚਲੋ ਮੇਰੇ ਮਨ 'ਚ ਮੈਂ ਕਿਹਾ ਜਦੋਂ ਮੇਰਾ ਵੀ ਸ਼ਾਇਦ ਵਾਰੀ ਆਈ ਜਾਵੇ ਵੀਰੇ। ਤੇ ਉੱਥੇ ਜਾਂ ਕਈ ਬੰਦਿਆਂ ਨਾਲ ਵੀਰੇ ਮੈਂ ਗੱਲਬਾਤ ਕੀਤੀ ਹਨਾ।
ਹੂੰ
ਚਲੋ ਇੱਕ ਤਾਂ ਨਾਰਮਲ ਹੁੰਦਾ ਵੀਰੇ ਲੰਗਰ, ਚਲੋ ਹਨਾ, ਜਿਵੇਂ ਮੈਂ ਇੱਕ ਬੰਦਾ ਲੈ ਗਿਆ, ਦੋ ਬੰਦੇ ਲੈ ਗਏ, ਚਲੋ ਨੋ ਡਾਊਟ ਵੀਰੇ।
ਹੂੰ।
ਉੱਥੇ ਜਦੋਂ ਮੈਂ ਵੀਰੇ ਬੰਦਿਆਂ ਨਾਲ ਗੱਲ ਕੀਤੀ, ਪਹਿਲਾਂ ਮੈਂ ਬੰਦੇ ਕੋਲ ਰੁਕਿਆ, ਮੈਂ ਕਿਹਾ ਬਾਈ ਤੁਸੀਂ, ਕਹਿੰਦਾ ਬਾਈ ਜੀ ਮੇਰੀ ਤਾਂ ਦੁਕਾਨ, ਕਹਿੰਦਾ ਮੈਂ ਦੁਕਾਨ ਵਾਸਤੇ ਲੈਣ ਆਇਆ।
ਦੁਕਾਨ ਵਾਸਤੇ ਲੈਣ ਆਇਆ।
ਯਾਰ ਵੀਰੇ ਬੰਦੇ ਸੋਚ ਕੇ ਆਏ ਸੀ ਪਹਿਲਾਂ ਅਸੀਂ ਅੰਦਰ ਵੜ ਕੇ ਅਸੀਂ ਸਾਰੀ 13 ਰੁਪਈਏ ਦੇ ਹਿਸਾਬ ਨਾਲ ਦੁਕਾਨ ਹੀ ਖਰੀਦ ਲਾਂਗੇ।
ਓਹੋ ਹੋ।
ਭਾਜੀ ਮੈਂ 1-1 ਰੁਪਏ ਦੇ ਵਿੱਚ ਨਾ, ਬਾਬਾ ਦੀਪ ਸਿੰਘ ਜੀ ਮੱਥੇ ਲੱਗਦੇ ਆ, 1-1 ਰੁਪਏ 'ਚ ਜੈਕਟ ਦਾ ਲੰਗਰ ਲਾਣਾ ਸੀ, ਪਰ ਭਾਜੀ ਮੈਂ 13 ਰੁਪਏ ਦਾ ਲੰਗਰ ਕਹਿ ਕੇ ਜੋ ਆਪਣੀ ਬਦਨਾਮੀ ਖੱਟ ਲਈ ਨਾ ਭਾਜੀ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਕਿਸੇ ਸੰਗਤ ਤੋਂ ਜਾ ਕੇ ਪੁੱਛ ਲਿਓ ਕਿ ਇੱਥੇ ਮੁੰਡਾ ਦਹੀਂ ਭੱਲੇ ਤੇ ਆਈਸਕ੍ਰੀਮ ਦਾ ਲੰਗਰ ਲਾਂਦਾ ਕਿ ਨਹੀਂ ਲਾਂਦਾ। ਭਾਜੀ ਮੈਂ ਤੁਹਾਨੂੰ ਅੱਜ ਉਹਨੂੰ ਕੈਮਰਾ ਕਹਿ ਰਿਹਾ ਭਾਜੀ, ਅੱਜ ਤੋਂ ਬਾਅਦ ਅਗਲੇ ਬੁੱਧਵਾਰ ਭਾਜੀ ਮੈਂ ਲੰਗਰ ਵੀ ਨਹੀਂ ਲਾਵਾਂਗਾ, ਕਿਉਂਕਿ ਮੈਂ 13 13 13 ਕਰਕੇ ਭਾਜੀ ਜੋ ਖੱਟ ਲਿਆ ਨਾ ਭਾਜੀ, ਮੇਰੇ ਦਿਲ ਚੋਂ ਭਾਜੀ ਅੱਜ ਤੋਂ ਬਾਅਦ ਮਤਲਬ ਖਤਮ ਹੀ ਹੋ ਗਈ ਗੱਲ, ਮਤਲਬ ਮੈਂ ਸਮਝ ਤੋਂ ਬਾਹਰ ਹੋ ਗਈ। ਗੁਰੂ ਨਾਨਕ ਦਾ ਨਾਮ ਲੈ ਕੇ ਕੱਖ ਨਹੀਂ ਲਿਆ ਭਾਜੀ। ਫਿਰ ਜਿਹੜੇ ਬੰਦੇ ਆ ਗੱਲ ਕਹਿ ਰਹੇ ਆ, ਉਹ ਪੁੱਛੋ ਤੁਸੀਂ ਗੁਰੂ ਨਾਨਕ ਦੇ ਨਾਮ ਤੋਂ 13 ਰੁਪਏ ਦੀ ਸ਼ਰਟ ਲੈਣ ਕਿਉਂ ਆਏ ਸੀ? ਜੇ ਮੈਂ ਗੁਰੂ ਨਾਨਕ ਦੇ ਨਾਮ ਤੇ 13 ਰੁਪਏ ਦਾ ਲੰਗਰ ਲਾ ਕੇ ਗਲਤ ਕੀਤਾ ਹੈ, ਤਾਂ ਤੁਸੀਂ ਵੀ ਤਾਂ ਗੁਰੂ ਨਾਨਕ ਦੇ ਨਾਮ ਤੇ ਹੀ ਫਾਇਦਾ ਚੱਕ ਕੇ 13 ਰੁਪਏ ਦੀ ਸ਼ਰਟ ਲੈਣ ਆਏ ਹੋ ਇੰਨੀ ਦੂਰੋਂ ਦੂਰੋਂ ਚੱਲ ਕੇ। ਕਿਸੇ ਧੀ ਭੈਣ ਦਾ ਵਿਆਹ ਹੋਏਗਾ ਨਾ ਭਾਜੀ, ਲੋੜ ਹੋਏਗੀ, ਉੱਥੇ ਕੁਝ ਕਰ ਦਾਂਗੇ, ਕਿਸੇ ਗਰੀਬ ਬੱਚੇ ਦੀ ਫੀਸ ਭਰ ਦਾਂਗੇ ਭਾਜੀ, ਪਰ ਅੱਜ ਤੋਂ ਬਾਅਦ ਕਦੇ ਭਾਜੀ ਇਹੋ ਜਿਹਾ ਲੰਗਰ ਵਾਲਾ ਕੰਮ ਨਾ ਕਰਾਂਗੇ ਕਿ ਅਸੀਂ ਕਰਕੇ ਦੇਖ ਲਿਆ ਭਾਜੀ। ਮੈਂ ਕਿਸੇ ਕੋਈ 10 ਬੱਚਿਆਂ ਦੀ ਜ਼ਿੰਮੇਵਾਰੀ ਚੱਕ ਲਾਂਗਾ ਕਿ ਹਾਂ ਵੀ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ ਜਾਂ ਅਸਮਰਥ ਨੇ ਫੀਸ ਭਰਨ ਤੋਂ, ਮੈਂ ਉਹਨਾਂ ਦੀ ਸਕੂਲ ਦੀ ਫੀਸ ਭਰ ਦਾਂਗਾ ਭਾਜੀ, ਪਰ ਮੈਂ ਅੱਜ ਤੋਂ ਬਾਅਦ ਕਦੇ ਭਾਜੀ 13 13 ਵਾਲਾ ਲੰਗਰ ਮਤਲਬ ਮੇਰਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਕੱਲ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਰਿਹਾ। ਚਰਚਾ ਦਾ ਵਿਸ਼ਾ ਕੀ ਸੀ? ਵੀ 13 ਰੁਪਏ ਦੇ ਵਿੱਚ ਸ਼ਰਟਸ ਜਿਹੜੀਆਂ ਨੇ ਲੁਧਿਆਣੇ ਦੇ ਵਿੱਚ ਦਿੱਤੀਆਂ ਜਾਣੀਆਂ ਸੀ। ਲੁਧਿਆਣੇ ਦੀ ਦੁੱਗਰੀ ਇੱਕ ਫੇਮਸ ਜਿਹੜੀ ਹੈ ਉਹ ਮੈਂ ਕਹਾਂਗਾ ਇਲਾਕਾ, ਉੱਥੇ ਦੀ ਇੱਕ ਮਾਰਕੀਟ ਹੈ। ਉੱਥੇ ਦੇ ਇੱਕ ਨੌਜਵਾਨ ਨੇ ਐਲਾਨ ਕੀਤਾ ਸੀਗਾ, ਉਹਨੇ ਕਿਹਾ ਸੀਗਾ ਮੈਂ ਸੇਵਾ ਕਰੂੰਗਾ ਅਤੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਮੈਂ 13-13 ਰੁਪਏ ਦੀਆਂ ਸ਼ਰਟਸ ਦੇਵਾਂਗਾ।
ਪਰ ਕੱਲ ਕੀ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖਿਆ ਵੀ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਗਏ ਤੇ ਲੋਕ ਕੱਲ ਇਹ ਕਹਿ ਰਹੇ ਸੀ ਵੀ ਸਾਨੂੰ ਸ਼ਰਟਸ ਜਿਹੜੀਆਂ ਨਹੀਂ ਮਿਲੀਆਂ, ਸਾਡੇ ਨਾਲ ਵੱਡਾ ਧੋਖਾ ਹੋਇਆ। ਕੋਈ ਪਟਿਆਲੇ ਤੋਂ ਆਇਆ, ਕੋਈ ਫਗਵਾੜੇ ਤੋਂ ਆਇਆ, ਕੋਈ ਜਲੰਧਰ ਤੋਂ ਆਇਆ, ਵੱਖ-ਵੱਖ ਸ਼ਹਿਰਾਂ ਤੋਂ ਆਏ, ਇੱਥੇ ਤੱਕ ਕਿ ਪੰਜਾਬ ਤੋਂ ਬਾਹਰੋਂ ਵੀ ਲੋਕ ਆਏ, ਪਰ ਕਿਸੇ ਨੂੰ ਵੀ ਜਿਹੜੀ ਆ ਉਹ ਸ਼ਰਟ ਨਹੀਂ ਮਿਲੀ। ਵਾਇਰਲ ਵੀਡੀਓਜ਼ ਤਾਂ ਇਹੀ ਦੱਸ ਰਹੀਆਂ, ਪਰ ਹੁਣ ਅੱਜ ਉੱਥੇ ਪਹੁੰਚੇ ਆ, ਉਸ ਦੁਕਾਨ ਤੇ ਪਹੁੰਚੇ ਆ ਤੇ ਸਾਡੇ ਨਾਲ ਉਹ ਸ਼ਖਸ ਮੌਜੂਦ ਹੈ ਜਿਸ ਦੀ ਵੀਡੀਓ ਵਾਇਰਲ ਹੋਈ ਸੀ। ਹੁਣ ਗੱਲਬਾਤ ਕਰਦੇ ਆ। ਕੀ ਗੱਲ ਸਿੰਘ ਸਾਹਿਬ, 13-13 ਰੁਪਏ ਦੀਆਂ ਤੁਸੀਂ ਤਾਂ ਸ਼ਰਟਾਂ ਦੇਣੀਆਂ ਸੀ, ਮੁੱਕਰ ਕਿਉਂ ਗਏ ਗੱਲ ਤੋਂ? ਸਿੰਘ ਤਾਂ ਕਦੇ ਮੁੱਕਰਦੇ ਨਹੀਂ।
ਭਾਜੀ, ਅਸੀਂ ਮੁਕਰੇ ਹੀ ਨਹੀਂ। ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਜੀ ਬਿਲਕੁਲ ਨਹੀਂ ਮੁਕਰੇ। ਅਸੀਂ 9:30 ਤੋਂ ਲੈ ਕੇ 11:30 ਵਜੇ ਦਾ ਟਾਈਮ ਦਿੱਤਾ ਸੀ, 2 ਘੰਟੇ ਦਾ। ਭਾਜੀ, 9:15 ਤੇ ਮੈਂ ਦੁਕਾਨ ਤੇ ਆਇਆ। ਇੱਥੇ ਘੱਟੋ ਘੱਟ ਭਾਜੀ 1000 2000 ਬੰਦਾ, ਮਤਲਬ ਉਸ ਤੋਂ ਵੱਧ ਹੀ ਹੋਏਗਾ, ਉਸ ਤੋਂ ਘੱਟ ਨਹੀਂ ਹੋਏਗਾ। 1000 2000 ਬੰਦਾ ਇੱਥੇ ਮੌਜੂਦ ਸੀਗਾ। ਸਾਰੇ ਮੇਰੀ ਸ਼ਟਰ ਦੇ ਨਾਲ ਚਿਪਕ ਕੇ ਖੜੇ ਸੀ, ਕਿਉਂਕਿ ਸ਼ਟਰ ਦੇ ਉੱਪਰ ਪੋਸਟਰ ਲੱਗਿਆ ਹੋਇਆ ਸੀਗਾ ਕਿ ਜਿਹੜੇ ਪਹਿਲੇ 50 ਕਸਟਮਰ ਆਣਗੇ, ਉਹਨਾਂ ਨੂੰ 13 ਰੁਪਏ ਦੀ ਸ਼ਰਟ ਦਿੱਤੀ ਜਾਵੇਗੀ। ਭਾਜੀ, ਮੈਂ ਜਦੋਂ ਇੱਥੇ ਇੰਨਾ ਇਕੱਠ ਦੇਖਿਆ ਤੇ ਮੈਂ 112 ਨੰਬਰ ਤੇ ਕਾਲ ਕੀਤੀ ਪੁਲਿਸ ਵਾਲਿਆਂ ਨੂੰ ਕਿ ਸਰ, ਮੇਰੀ ਦੁਕਾਨ ਦੇ ਬਾਹਰ ਇੰਨਾ ਰਸ਼ ਲੱਗ ਗਿਆ ਤੇ ਮੈਂ ਕਿੱਦਾਂ ਕੰਟਰੋਲ ਕਰਾਂਗਾ? ਉਹਨਾਂ ਨੇ ਮੇਰੀ ਰਿਪੋਰਟ 112 ਨੰਬਰ ਤੇ ਲਿਖੀ ਤੇ PCR ਵਾਲੇ ਭੇਜੇ। ਜਦੋਂ ਉਹਨਾਂ ਨੇ PCR ਵਾਲੇ ਭੇਜੇ ਤੇ PCR ਵਾਲਿਆਂ ਨੇ ਮੈਨੂੰ ਇਹ ਗੱਲ ਕਹੀ ਕਿ ਭਾਜੀ, ਇੰਨਾ ਇਕੱਠ ਆ, ਜੇ ਤੁਸੀਂ ਦੁਕਾਨ ਖੋਲੋਗੇ ਤੇ ਇੱਥੇ ਕੁਝ ਨੁਕਸਾਨ ਵੀ ਹੋ ਸਕਦਾ, ਤੁਸੀਂ ਥਾਣੇ ਜਾ ਕੇ ਅਰਜੀ ਦਿਓ। ਮੈਂ ਥਾਣੇ ਗਿਆ ਜੀ। ਉਹਨਾਂ ਨੇ ਕਿਹਾ ਤੁਹਾਨੂੰ ਥੋੜ੍ਹੀ ਦੇਰ ਵੇਟ ਕਰੋ, 5-7 ਮਿੰਟ, ਅਸੀਂ ਕੋਈ ਬੰਦੇ ਤੁਹਾਨੂੰ ਭੇਜਦੇ ਹਾਂ। ਇੰਨੀ ਦੇਰ ਨੂੰ ਭਾਜੀ ਮੈਂ ਆਪਣੀ ਦੁਕਾਨ ਤੇ ਵਾਪਸ ਆਇਆ ਵਾਂ ਇੱਥੇ, ਤੇ ਇੱਥੇ ਇਕੱਠ ਜਿਹੜਾ ਹੋਰ ਵੱਧ ਗਿਆ ਤੇ ਰੌਲਾ ਬਹੁਤ ਵੱਧ ਗਿਆ ਸੀ, ਜਿਹਦੇ ਕਰਕੇ ਮੈਂ ਆਪਣੀ ਦੁਕਾਨ ਦੇ ਤਾਲੇ ਤੱਕ ਵੀ ਨਹੀਂ ਪਹੁੰਚ ਪਾਇਆ ਕਿ ਇੰਨਾ ਰਸ਼ ਸੀਗਾ ਕਿ ਮਤਲਬ ਮੈਂ ਤਾਲਾ ਵੀ ਨਹੀਂ ਖੋਲ੍ਹ ਸਕਿਆ। ਫਿਰ ਮੈਨੂੰ 2-3 ਮੀਡੀਆ ਵਾਲਿਆਂ ਦਾ ਫੋਨ ਆਇਆ ਜੀ ਕਿ ਤੁਸੀਂ ਇੱਦਾਂ ਦੀ ਵੀਡੀਓ ਪਾਈ ਸੀ। ਮੈਂ ਕਿਹਾ ਭਾਜੀ, ਮੈਂ ਵੀਡੀਓ ਪਾਈ ਸੀ ਤੇ ਮੈਂ ਸ਼ਰਟਾਂ ਦੇਣ ਨੂੰ ਤਿਆਰ ਆ, ਤੁਸੀਂ ਗਰੰਟੀ ਲੈ ਲਓ ਕਿ ਹਾਂ ਵੀ ਮੇਰੀ ਦੁਕਾਨ ਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਮੈਂ ਸ਼ਰਟਾਂ ਵੰਡ ਦਿੰਦਾ। ਫਿਰ ਉਹਨਾਂ ਨੇ ਭਾਜੀ ਕੀ ਕੀਤਾ, ਉਹਨਾਂ ਨੇ ਕਿਹਾ ਅਸੀਂ ਖੜ੍ਹੇ ਹਾਂ। ਉਹਨਾਂ ਨੇ ਭਾਜੀ ਪਿੱਛੇ ਲਾਈਨਾਂ ਲਵਾਈਆਂ। ਉਸ ਤੋਂ ਬਾਅਦ ਮੇਰੇ ਕੋਲ ਕੱਲੀ ਕੱਲੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਭਾਜੀ 50 ਬੰਦਿਆਂ ਦਾ ਕਿਹਾ ਸੀ, ਮੈਂ 78 ਬੰਦਿਆਂ ਨੂੰ ਭਾਜੀ 13-13 ਰੁਪਏ ਦੀ ਸ਼ਰਟ ਆਨਲਾਈਨ, ਮੇਰੇ ਕੋਲ ਸਕਰੀਨਸ਼ਾਟ ਪਏ ਨੇ, ਆਨਲਾਈਨ ਦਿੱਤੇ ਆ ਤੇ ਬਾਕੀ 10-12 ਬੰਦਿਆਂ ਨੇ ਮੈਨੂੰ 13-13 ਰੁਪਏ ਕੈਸ਼ ਦਿੱਤੇ ਨੇ।
ਜਿਹੜੀ ਵੀਡੀਓ ਵਾਇਰਲ ਹੋਈ, ਇੱਥੇ ਤੱਕ ਕਿ ਉਹ ਵੀਡੀਓ ਮੈਂ ਵੀ ਦੇਖੀ ਹੈ, ਇਹ ਨਹੀਂ ਵੀ ਮੈਂ ਵੀਡੀਓ ਨਾ ਦੇਖੀ ਹੋਈ, ਮੈਂ ਪਹਿਲਾਂ ਵੀਡੀਓ ਦੇਖੀ ਸੀ, ਉਹਦੇ 'ਚ ਕਿੱਥੇ ਵੀ ਇਹ ਗੱਲ ਨਹੀਂ ਕਹੀ ਗਈ ਵੀ 50 ਸ਼ਰਟਾਂ ਦਿੱਤੀਆਂ ਜਾਣਗੀਆਂ।
ਭਾਜੀ ਮੈਂ ਤੁਹਾਨੂੰ ਵੀਡੀਓ,
ਉਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਇਹ ਸ਼ਰਟ ਦਿੱਤੀ ਜਾਏਗੀ, 13-13 ਰੁਪਏ ਦੀ ਸ਼ਰਟ ਦਿੱਤੀ ਜਾਏਗੀ, ਇੱਥੇ ਤੱਕ ਕਿ ਸਿਰਫ 13 ਰੁਪਏ ਦੀ ਸ਼ਰਟ ਦਿੱਤੀ ਜਾਏਗੀ, ਇਹ ਗੱਲਾਂ ਤੱਕ ਕੀਤੀਆਂ ਗਈਆਂ।
ਹਾਂਜੀ ਹਾਂਜੀ,
ਆਹ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ ਵਾਲੀਆਂ ਸ਼ਰਟ ਨੇ, ਇਹ 13 ਰੁਪਏ ਦੇ ਦਿੱਤੇ ਆ।
13 ਰੁਪਏ ਦੀ। ਹਾਂਜੀ ਹਾਂਜੀ
ਹੁਣ ਵੀਡੀਓ ਇੰਨੀ ਵਾਇਰਲ ਹੋ ਗਈ, ਉੱਥੇ ਕਿੱਥੇ ਵੀ 50 ਬੰਦਿਆਂ ਦੀ ਗੱਲ ਨਹੀਂ ਕੀਤੀ ਗਈ ਤੇ ਲੋਕਾਂ ਦਾ ਰਸ਼ ਤਾਂ ਤੁਹਾਡੇ ਬਾਹਰ ਪੈਣਾ ਹੀ ਸੀਗਾ। ਤੁਹਾਨੂੰ ਵੀ ਪਤਾ ਵੀ ਵੀਡੀਓ ਮੇਰੇ ਖਿਆਲ 2-3 ਮਿਲੀਅਨ ਚੱਲ ਗਈ ਹੋਣੀ ਆ।
ਹਾਂਜੀ, ਵੱਧ
20-30 ਲੱਖ ਬੰਦੇ ਨੇ ਵੀਡੀਓ ਦੇਖ ਲਈ ਜਾਂ 50 ਲੱਖ ਬੰਦੇ ਨੇ ਵੀਡੀਓ ਦੇਖ ਲਈ, ਤਾਂ ਤੁਹਾਡੇ ਕੋਲ 10,000 ਬੰਦੇ ਨੇ ਤਾਂ ਆਣਾ ਹੀ ਆਣਾ ਸੀ।
ਹਾਂਜੀ
ਹਜੇ ਮੈਂ ਕਹਿੰਦਾ 10,000 ਵੀ ਨਹੀਂ ਆਏ, ਚਲੋ 4000 ਆਏ, ਇੰਨੀ ਵਾਇਰਲ ਹੋਈ ਕਿ ਇੰਨੇ ਲੋਕ ਤਾਂ ਤੁਹਾਨੂੰ ਸਾਹਮਣੇ ਆਣੇ ਚਾਹੀਦੇ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਵੀ ਐਲਾਨ ਕਰ ਦਿੱਤਾ ਵੀ 13 ਰੁਪਏ ਦੀ ਸ਼ਰਟ ਕਹਿ ਦਿੱਤੀ ਆ, ਫਿਰ ਉਹ ਲੋਕਾਂ ਨੂੰ ਦੇਣੀ ਵੀ ਸੀ ਨਾ।
ਭਾਜੀ, ਮੇਰੇ ਕੋਲ ਵੀਡੀਓ ਪਈ ਆ, ਮੈਂ ਤੁਹਾਨੂੰ ਲਾਈਵ 'ਚ ਵੀਡੀਓ ਦਿਖਾ ਸਕਦਾ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ, ਵੀਡੀਓ ਸੁਣ ਸਕਦੇ ਹੋ ਕਿ ਮੈਂ ਵੀਡੀਓ ਦੇ ਵਿੱਚ ਭਾਜੀ ਕਿਹਾ ਹੋਇਆ ਕਿ ਹਾਂਜੀ 50-50 ਰੁਪਏ ਦੀ ਦਿੱਤੀ ਜਾਊਗੀ। ਮੈਂ ਤੁਹਾਨੂੰ ਭਾਜੀ ਵੀਡੀਓ ਦਿਖਾਨਾ, ਤੁਸੀਂ ਵੀਡੀਓ ਚੈੱਕ ਕਰੋ ਭਾਜੀ। ਅਗਰ ਮੈਂ ਵੀਡੀਓ 'ਚ ਨਾ ਕਿਹਾ ਹੋਵੇ ਕਿ ਭਾਜੀ 50-50 ਰੁਪਏ ਦੀ ਦਿੱਤੀ ਜਾਊਗੀ ਤਾਂ ਇਹ ਸੁਣੋ ਭਾਜੀ ਵੀਡੀਓ। ਇਹ ਆਵਾਜ਼ ਕਿਉਂ ਨਹੀਂ ਆ ਰਹੀ? ਆਵਾਜ਼
ਆਵਾਜ਼ ਨਹੀਂ ਆ ਰਹੀ ਵੀਡੀਓ?
ਨਹੀਂ, ਆਵਾਜ਼ ਨਹੀਂ ਆ ਰਹੀ ਵੀਰੇ ਵੀਡੀਓ ਦੀ। ਕਿੱਧਰ ਇਹ 'ਚ ਆਊਗੀ, ਇਹਦੇ 'ਚ ਆਊਗੀ ਜੀ।
ਇਹ ਵੀਡੀਓ ਤੁਸੀਂ ਕਿਹਾ, ਇਹਦੇ ਤੇ ਚਲੋ ਪਿੱਛੇ ਮਿਊਜ਼ਿਕ ਚੱਲ ਰਿਹਾ ਉਦਾਂ।
ਹਾਂਜੀ
ਇਹ ਤਾਂ ਵੀਡੀਓ ਮੈਂ ਦੇਖ ਲਈ ਜਿਹੜੀ ਇਹ ਵੀਡੀਓ ਹੈਗੀ। ਇੱਕ ਹੋਰ ਵੀਡੀਓ ਵਾਇਰਲ ਹੋਈ ਆ, ਇੱਕ ਹੋਰ ਵੀਡੀਓ ਵਾਇਰਲ ਹੋਈ ਆ, ਤੁਸੀਂ ਸ਼ਰਟਸ ਦਿਖਾਉਂਦੇ ਪਏ ਹੋ, ਉਦੋਂ ਤੁਸੀਂ ਕਹਿੰਦੇ ਪਏ ਹੋ, ਉਹਦੇ 'ਚ ਕਿੱਥੇ ਵੀ ਇਹ ਗੱਲ ਨਹੀਂ ਕਹੀ ਗਈ।
ਹਾਂਜੀ ਭਾਜੀ, ਇਹ ਜਦੋਂ ਜਿਹੜੇ ਮਤਲਬ ਬੰਦੇ ਨੇ ਵੀਡੀਓ ਬਣਾਈ ਹੈ ਨਾ ਭਾਜੀ, ਉਹਨੇ ਮੇਰੇ ਕੋਲ ਪੂਰੀ ਵੀਡੀਓ ਬਣਾਈ ਹੈ, ਉਹਨੇ ਭਾਜੀ ਦੋ ਕਲਿੱਪਾਂ 'ਚ ਕੱਟ ਕੇ ਵੀਡੀਓ ਪਾਈ ਆ। ਮੈਂ ਭਾਜੀ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰੋ, ਸੇਮ ਕੱਪੜੇ ਸੇਮ ਟਰਮਰ ਪਾਈ ਹੋਈ ਆ। ਉਹਦੇ ਵਿੱਚ ਮੈਂ ਇੱਥੇ ਪਹਿਲਾਂ ਕਾਊਂਟਰ ਤੇ ਬੈਠ ਕੇ ਕਹਿ ਰਿਹਾ ਵਾਂ ਵੀਡੀਓ ਦੇ ਵਿੱਚ ਕਿ ਜਿਹੜੇ ਪਹਿਲੇ 25 ਕਸਟਮਰ ਵੱਡਿਆਂ ਦੇ, ਪਹਿਲੇ 25 ਕਸਟਮਰ ਬੱਚਿਆਂ ਦੇ ਹੋਣਗੇ, ਉਹਨਾਂ ਨੂੰ 13-13 ਰੁਪਏ ਦੀ ਸ਼ਰਟ ਦਿੱਤੀ ਜਾਊਗੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ, ਭਾਜੀ ਤੁਸੀਂ ਕਿਹੜੀਆਂ ਸ਼ਰਟਾਂ ਦੋਗੇ? ਫਿਰ ਭਾਜੀ ਉਹਨਾਂ ਨੂੰ ਮੈਂ ਉਧਰਲੇ ਪਾਸੇ ਲੈ ਕੇ ਗਿਆ, ਉਹਨਾਂ ਨੂੰ ਮੈਂ ਆਰਟੀਕਲ ਦਿਖਾਏ, ਭਾਜੀ ਇਹ ਦੇਖੋ ਇਹ 1000 ਰੁਪਏ ਵਾਲੀ ਸ਼ਰਟ ਹੈ, ਇਹ ਵੀ 13 ਰੁਪਏ 'ਚ ਦਿੱਤੀ ਜਾਊਗੀ। ਸਾਡੇ ਕੋਲ ਕੋਈ ਵੀ ਕਸਟਮਰ ਚਾਹੇ 500 ਵਾਲੀ ਸ਼ਰਟ ਲਵੇ, ਚਾਹੇ 1000 ਵਾਲੀ ਲਵੇ, ਤਾਂ ਚਾਹੇ 200 ਵਾਲੀ ਲਵੇ, ਉਹਦੇ ਕੋਲ ਸਿਰਫ ਤੇ ਸਿਰਫ ਬਾਬੇ ਨਾਨਕ ਦੇ ਨਾਮ ਦਾ 13 ਰੁਪਏ ਹੀ ਲਏ ਜਾਣਗੇ ਭਾਜੀ। ਤੇ ਭਾਜੀ ਅਸੀਂ 13 ਰੁਪਏ 'ਚ ਦਿੱਤੀਆਂ। ਜੇ ਤੁਸੀਂ ਵੀਡੀਓ ਕਹੋ ਤਾਂ ਮੈਂ ਵੀਡੀਓ ਦਿਖਾ ਦਿੰਦਾ ਭਾਜੀ, ਜਿਹਦੇ 'ਚ ਪੂਰੀ ਭੀੜ ਲੱਗੀ ਆ, ਲੋਕੀ 13-13 ਰੁਪਏ 'ਚ ਲੈ ਕੇ ਜਾ ਰਹੇ ਆ। ਤੁਹਾਨੂੰ ਮੈਂ ਸਕਰੀਨਸ਼ਾਟ ਦਿਖਾ ਦਿੰਦਾ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ 13-13 ਰੁਪਏ ਆਨਲਾਈਨ ਪੇਮੈਂਟ ਪਾਈ ਆ। ਤੁਹਾਡਾ ਭਾਜੀ ਕੈਮਰਾ ਚਾਲੂ ਆ, ਮੈਂ ਤੁਹਾਨੂੰ ਚਲਦੇ ਕੈਮਰੇ 'ਚ ਦਿਖਾ ਸਕਦਾ ਵੀਰੇ।
ਕੱਲ ਤੁਸੀਂ ਚਰਚਾ ਦਾ ਵਿਸ਼ਾ ਬਣੇ ਰਹੇ ਹੋ, ਮੈਂ ਸ਼ੁਰੂਆਤ 'ਚ ਹੀ ਕਿਹਾ ਵੱਡੇ ਵੱਡੇ ਮੈਂ ਕਰਾਂਗਾ ਵਲੋਗਰਸ ਹੋ ਗਏ, ਵੱਡੇ ਵੱਡੇ ਪੱਤਰਕਾਰ ਹੋ ਗਏ, ਸਾਰਿਆਂ ਨੇ ਤੁਹਾਡੀਆਂ ਫੋਟੋਆਂ ਪਾਈਆਂ, ਹਰ ਕਿਸੇ ਨੇ ਤੁਹਾਡੇ ਬਾਰੇ ਲਿਖਿਆ ਵੀ ਜੋ ਕੇਸ ਹੋਇਆ ਉਸ ਦੇ ਬਾਰੇ ਲਿਖਿਆ। ਮੈਂ ਵੀ ਕਹਿੰਦਾ ਵੀ ਕੋਈ ਇੰਨਾ ਚਲੋ ਹਾਈਲਾਈਟ ਵਾਲੀ ਗੱਲ ਨਹੀਂ ਸੀਗੀ, ਅਸੀਂ ਵੀ ਚਲੋ ਤੁਹਾਡੇ ਕੋਲ ਪਹੁੰਚੇ, ਕੋਈ ਲੋਕ ਅਸਲ 'ਚ ਜਾਣਨਾ ਚਾਹੁੰਦੇ ਸੀ ਪਰ ਮਸਲਾ ਕੀ ਹੈ। ਪਰ ਤੁਹਾਨੂੰ ਨਹੀਂ ਲੱਗਦਾ ਵੀ ਅਸਲ ਦੇ ਵਿੱਚ ਤੁਸੀਂ ਕਹਿੰਦੇ ਪਏ ਉਹ ਕੱਟ ਕੇ ਪਾਈ ਗਈ ਤੇ ਉਹੀ ਵੀਡੀਓ ਵਾਇਰਲ ਹੋ ਗਈ ਜਿਸ ਦੇ ਵਿੱਚ ਇਹ ਮੈਂਸ਼ਨ ਨਹੀਂ ਕੀਤਾ ਗਿਆ ਸੀ 50 ਸ਼ਰਟਾਂ ਮਿਲਣੀਆਂ ਜਾਂ 70 ਮਿਲਣੀਆਂ ਜਾਂ ਜਿੰਨੀਆਂ ਵੀ ਮਿਲਣੀਆਂ? ਲੋਕਾਂ ਤੱਕ ਤਾਂ ਉਹ ਜਾਣਕਾਰੀ ਪਹੁੰਚ ਗਈ ਨਾ, ਲੋਕਾਂ ਨੂੰ ਤਾਂ ਇਹੀ ਲੱਗਿਆ ਵੀ ਜਿਹੜਾ ਵੀ ਆਊਗਾ ਉਹਨੂੰ 13 ਰੁਪਏ ਦੀ ਸ਼ਰਟ ਮਿਲਣੀ ਹੀ ਮਿਲਣੀ ਹੈ।
ਨਹੀਂ ਵੀਰ ਜੀ, ਲੋਕਾਂ ਨੇ ਨਾ ਇੱਕ ਵੀਡੀਓ ਦੇਖੀ ਹੈ, ਲੋਕਾਂ ਨੇ ਉਸ ਤੋਂ ਬਾਅਦ ਮੇਰੇ ਪੇਜ ਨੂੰ ਫੋਲੋ ਕੀਤਾ। ਭਾਜੀ ਮੇਰੇ ਪੇਜ ਦੇ ਉੱਪਰ ਵੀ 5 ਵੀਡੀਓ ਪਈਆਂ ਹੋਈਆਂ ਨੇ ਜਿਹੜੀਆਂ ਮੈਂ ਆਪ ਬਣਾਈਆਂ ਨੇ ਹੱਥ ਜੋੜ ਕੇ, ਜਿਹਦੇ 'ਚ ਮੈਂ ਕਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆ। ਭਾਜੀ ਮੇਰੀ ਹਰ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਹਰ ਵੀਡੀਓ 'ਚ ਬੋਲਿਆ ਜੀ ਕਿ 25 ਸ਼ਰਟਾਂ ਵੱਡਿਆਂ ਨੂੰ, 25 ਸ਼ਰਟਾਂ ਛੋਟੇ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ। ਭਾਜੀ ਲੋਕਾਂ ਨੇ ਕੀ ਕੀਤਾ ਭਾਜੀ, ਲੋਕਾਂ ਨੇ ਉੱਪਰ ਸਿਰਫ 13-13 ਪੜ੍ਹਿਆ, ਥੱਲੇ ਪੂਰੀ ਵੀਡੀਓ ਨਹੀਂ ਸੁਣੀ।
ਭਾਜੀ ਅਗਰ ਉਹ ਸੁਣਦੇ ਤੇ ਨਾ ਹੀ ਇੰਨੀ ਗੱਲ ਵਧਣੀ ਸੀ। ਦੇਖੋ ਪਤਾ ਗੱਲ ਕੀ ਹੈ ਭਾਜੀ, ਅਗਰ ਇੱਕ ਸਿੱਖ ਬੰਦੇ ਨੇ ਕੋਈ ਮਤਲਬ ਉਪਰਾਲਾ ਕੀਤਾ, ਆਪਣੇ ਗੁਰੂ ਦੇ ਪ੍ਰਤੀ ਸੇਵਾ ਨਿਭਾਈ ਆ, ਤੇ ਭਾਜੀ ਉਹਨੂੰ ਨਿਭਾਉਣ ਦੇਣੀ ਚਾਹੀਦੀ ਸੀ, ਉਹਨੂੰ ਨਿੰਦਣਾ ਨਹੀਂ ਚਾਹੀਦਾ ਸੀ ਲੋਕਾਂ ਨੂੰ ਭਾਜੀ। ਕਿ ਮਤਲਬ ਅਗਰ ਅੱਜ ਮੈਂ ਉਪਰਾਲਾ ਕਰ ਰਿਹਾ ਭਾਜੀ, ਮੈਨੂੰ ਦੇਖ ਕੇ ਕੱਲ੍ਹ ਨੂੰ ਕੋਈ ਹੋਰ ਸਿੱਖ ਦੇ ਮਨ 'ਚ ਵੀ ਭਾਵਨਾ ਜਾਗੇਗੀ, ਉਹ ਵੀ ਉਪਰਾਲਾ ਕਰੇਗਾ। ਇੱਦਾਂ ਭਾਜੀ ਪੰਜਾਬ ਦੇ ਵਿੱਚ, ਪੰਜਾਬ ਤਾਂ ਵੈਸੇ ਹੀ ਭਾਜੀ ਗੁਰੂਆਂ ਦੀ ਧਰਤੀ ਹੈ, ਇੱਥੇ ਲੋਕੀ ਇੰਨੇ ਲੰਗਰ ਸੇਵਾ ਕਰਦੇ ਆ। ਜੇ ਭਾਜੀ ਇੱਕ ਬੰਦੇ ਨੇ ਕੋਈ ਨਵੀਂ ਸ਼ੁਰੂਆਤ ਕੀਤੀ ਹੈ ਤੇ ਉਹਨੂੰ ਹੌਸਲਾ ਦੇਣਾ ਚਾਹੀਦਾ ਸੀ ਭਾਜੀ, ਉਹਨੂੰ ਇਸ ਤਰੀਕੇ ਨਾਲ ਨਿੰਦਣਾ ਨਹੀਂ ਚਾਹੀਦਾ ਸੀ ਵੀਰ ਜੀ।
ਗੱਲ ਹੋਈ ਹੈ ਨਾ, ਤੁਸੀਂ ਆਪ ਕਹਿੰਦੇ ਪਏ ਹੋ ਦੋ ਵੀਡੀਓਜ਼ ਪਈਆਂ, ਦੂਜੀ ਵੀਡੀਓ ਜਿਹੜੀ ਵਾਇਰਲ ਹੋਈ ਉਸ ਦੇ ਵਿੱਚ ਮੈਂਸ਼ਨ ਹੀ ਨਹੀਂ ਹੈਗਾ, ਤਾਂ ਲੋਕਾਂ ਨੂੰ ਕਿੱਥੋਂ ਸੱਚਾਈ ਪਤਾ ਲੱਗੇਗੀ? ਤੁਸੀਂ ਵੀ ਇੰਸਟਾਗ੍ਰਾਮ ਚਲਾਉਂਦੇ ਹੋ, ਤੁਸੀਂ ਵੀ ਫੇਸਬੁੱਕ ਚਲਾਉਂਦੇ ਹੋ, ਤੁਹਾਡੇ ਮੂਹਰੇ ਜਿਹੜੀ ਰੀਲ ਆ ਜਾਂਦੀ ਆ, ਤੁਸੀਂ ਉਸ ਦਾ ਪੇਜ ਥੋੜ੍ਹੀ ਨਾ ਦੇਖਦੇ ਹੋ। ਕਈ ਵਾਰੀ ਤਾਂ ਬੰਦਾ ਸਕਰੋਲ ਹੀ ਕਰ ਜਾਂਦਾ, ਬਾਅਦ 'ਚ ਉਹ ਚੀਜ਼ ਨਹੀਂ ਲੱਭਦੀ ਕਿੱਥੇ ਗਈ। ਲੋਕਾਂ ਨੇ ਇੱਕ ਵੀਡੀਓ ਦੇਖ ਲਈ, ਉਹ ਉਹਨੂੰ ਸੱਚ ਸਮਝ ਕੇ ਤੁਹਾਡੇ ਕੋਲ ਆ ਗਏ। ਗੱਲ ਹੈ ਨਾ, ਉਹ ਵੀਡੀਓ ਸੀ ਤਾਂ ਉਸ ਦੇ ਵਿੱਚ ਵੀ ਪ੍ਰੋਪਰਲੀ ਮੈਂਸ਼ਨ ਹੋਣਾ ਚਾਹੀਦਾ ਸੀ ਵੀ ਅਸੀਂ 50 ਬੰਦਿਆਂ ਨੂੰ ਕਹਿਣਾ, ਕਿੰਨਾਂ ਨੂੰ ਕਹਿਣਾ, ਕਿਉਂਕਿ ਦੋ ਕੱਟ ਕੇ ਤੁਸੀਂ, ਮੈਂ ਤੁਹਾਡੀ ਬਿਲਕੁਲ ਸਾਰੀ ਗੱਲ ਕਹਿ ਰਿਹਾ ਵੀ ਤੁਸੀਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ, ਤੁਹਾਡੇ ਵੱਲ ਭਾਣੇ ਉਹ ਚਲੋ ਭਾਵੇਂ ਪੂਰੀ ਵੀਡੀਓ ਸੀ, ਤੁਸੀਂ ਉਹਦੇ 'ਚ ਦੱਸਿਆ, ਪਰ ਜਿਹੜੀ ਦੂਜੀ ਵੀਡੀਓ ਜਿਹੜੀ ਅਸਲ ਦੇ ਵਿੱਚ ਵਾਇਰਲ ਹੋਈ ਉਹਦੇ ਵਿੱਚ ਕਿੱਥੇ ਇਹ ਮੈਂਸ਼ਨ ਨਹੀਂ ਕੀਤਾ ਗਿਆ, ਤਾਂ ਲੋਕਾਂ ਨੇ ਤਾਂ ਆਉਣਾ ਹੀ ਸੀ ਫਿਰ ਤੁਹਾਡੇ ਕੋਲ।
ਭਾਜੀ ਅਸੀਂ ਤਾਂ ਇੱਕ ਵਲੋਗਰ ਨੂੰ ਬੁਲਾਇਆ ਸੀ ਕਿ ਸਾਡੀ ਵੀਡੀਓ ਪਾ। ਭਾਜੀ ਜੇ ਸਾਨੂੰ ਇੰਨੀ ਨੌਲੇਜ ਹੁੰਦੀ ਤਾਂ ਵੀਡੀਓ ਬਣਾ ਕੇ ਅਸੀਂ ਆਪ ਹੀ ਪਾ ਲੈਂਦੇ। ਉਹਨਾਂ ਨੇ ਸਾਡੀ ਵੀਡੀਓ ਬਣਾਈ, ਉਹਨਾਂ ਨੇ ਸਾਡੀ ਵੀਡੀਓ ਪੋਸਟ ਕੀਤੀ। ਭਾਜੀ ਉਹਦੇ ਵਿੱਚ ਮੈਂ ਵੀਡੀਓ 'ਚ ਸਾਫ਼-ਸਾਫ਼ ਬੋਲ ਰਿਹਾ, ਤੁਸੀਂ ਵੀ ਸੁਣਿਆ, ਤੁਹਾਨੂੰ ਵੀ ਦਿਖਾਈ ਆ ਕਿ 25 ਬੰਦੇ ਵੱਡੇ ਬੰਦੇ, 25 ਛੋਟੇ ਬੱਚਿਆਂ ਨੂੰ ਦੇਵਾਂਗੇ। ਭਾਜੀ 50 ਬੰਦੇ ਕਹਿਣ ਤੋਂ ਬਾਵਜੂਦ ਵੀ ਅਸੀਂ 2-4 ਮੀਡੀਆ ਭਾਈਚਾਰੇ ਦੇ ਕਹਿਣ ਦੇ ਉੱਪਰ ਭਾਜੀ ਉਹ ਵਾਇਰਲ ਨਹੀਂ ਹੋਈ।
ਉਹ ਵੀਡੀਓ ਵਾਇਰਲ ਨਹੀਂ ਹੋਈ, ਉਹ ਵਾਇਰਲ ਨਹੀਂ ਹੋਈ ਜਿਹੜੀ ਤੁਸੀਂ ਪਹਿਲਾਂ ਜਿਹਦੇ 'ਚ 50-50 ਗੱਲ ਕੀਤੀ ਸੀ ਉਹ ਵਾਇਰਲ ਨਹੀਂ ਹੋਈ, ਜਿਹਦੇ 'ਚ 50 ਵਾਲੀ ਨਹੀਂ ਗੱਲ ਕੀਤੀ ਸੀ ਉਹ ਵਾਇਰਲ ਹੋ ਗਈ।
ਹੁਣ ਭਾਜੀ ਉਹ ਪਬਲਿਕ ਦੇ ਹੱਥ ਦੇ ਵਿੱਚ ਆ ਨਾ, ਪਬਲਿਕ ਨੇ ਕਿਹੜੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਕਿਹਨੂੰ ਵਾਇਰਲ ਕਰਨਾ। ਅਸੀਂ ਤਾਂ ਆਪਣੇ ਵੱਲੋਂ ਆਪਣੀ ਸੇਵਾ ਨਿਭਾਈ ਨਾ ਭਾਜੀ। ਅਸੀਂ 50 ਬੰਦੇ ਕਹਿਣ ਦੇ ਬਾਵਜੂਦ ਵੀ ਭਾਜੀ 78 ਬੰਦਿਆਂ ਨੂੰ ਸ਼ਰਟਾਂ ਦਿੱਤੀਆਂ, ਜਿਨ੍ਹਾਂ ਦੇ ਸਾਡੇ ਕੋਲ ਆਨਲਾਈਨ ਸਕਰੀਨਸ਼ਾਟ ਨੇ, ਤੇ 10-15 ਬੰਦੇ ਜਿਹੜੇ ਸਾਨੂੰ 13-13 ਰੁਪਏ ਕੈਸ਼ ਦੇ ਕੇ ਗਏ ਨੇ। ਭਾਜੀ ਅਸੀਂ 50 ਬੰਦੇ ਕਹੇ ਸੀ, ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਸੀ। ਅਸੀਂ 50 ਦੀ ਜਗ੍ਹਾ ਵੀ ਭਾਜੀ 80-90 ਬੰਦੇ ਭੁਗਤਾਏ ਨੇ ਭਾਜੀ।
ਗੱਲ ਹੋਇਆ ਕੀ, ਤੁਸੀਂ ਸ਼ਟਰ ਖੋਲ ਕਿਉਂ ਨਹੀਂ ਪਾਏ? ਤੁਹਾਨੂੰ ਪੁਲਿਸ ਨੇ ਮਨਾ ਕੀਤਾ, ਕੀ ਕਾਰਨ ਕੀ ਹੋਇਆ?
ਭਾਜੀ ਪੁਲਿਸ ਨੇ ਮਨਾ ਨਹੀਂ ਕੀਤਾ, ਪੁਲਿਸ ਇੱਥੇ ਆਈ ਸੀ। ਪੁਲਿਸ ਨੇ ਜਦੋਂ ਭੀੜ ਦੇਖੀ ਇੰਨੀ ਭਾਜੀ, ਜਦੋਂ ਪੁਲਿਸ ਨੇ ਉੱਥੇ ਇੰਨੀ ਭੀੜ ਦੇਖੀ ਭਾਜੀ, ਉਹ ਮੈਨੂੰ ਕਹਿੰਦੇ ਕਿ ਤੁਸੀਂ ਥਾਣੇ ਜਾ ਕੇ ਇੱਕ ਵਾਰੀ ਉਹ ਕਰੋ ਕਿ ਪਰ ਉਹ ਲਓ ਸਿਕਿਉਰਿਟੀ, ਨਹੀਂ ਤਾਂ ਇੱਥੇ ਕੁਝ ਵੀ ਹੋ ਸਕਦਾ, ਕੱਲ੍ਹ ਨੂੰ ਗੱਲ ਕਿਸੇ ਤੇ ਵੀ ਆ ਸਕਦੀ ਹੈ। ਭਾਜੀ ਮੈਂ ਥਾਣੇ ਗਿਆ ਭਾਜੀ, ਤੁਸੀਂ ਬਕਾਇਦਾ ਥਾਣੇ ਜਾ ਕੇ ਕੈਮਰਾ ਚੈੱਕ ਕਰ ਸਕਦੇ ਹੋ। ਮੈਂ ਮੁੰਸ਼ੀ ਦੇ ਕਮਰੇ 'ਚ ਗਿਆ, ਮੁੰਸ਼ੀ ਸਾਹਿਬ ਨੂੰ ਮੈਂ ਗੱਲ ਕਹੀ ਹੈ, ਉਹਨਾਂ ਨੇ ਭਾਜੀ ਮੈਨੂੰ ਬੰਦੇ ਵੀ ਭੇਜੇ ਨੇ। ਹੁਣ ਭਾਜੀ ਲੋਕੀ ਇੰਨੇ ਕੁ ਇਕੱਠ ਸੀ ਭਾਜੀ, ਇੰਨਾ ਕੁ ਇਕੱਠ ਸੀਗਾ ਕਿ ਐਡੇ ਵੱਡੇ ਵੱਡੇ ਤਕੜੇ ਤਕੜੇ ਮੋਟੇ ਮੋਟੇ ਭਾਰੇ ਭਾਰੇ ਬੰਦੇ ਭਾਜੀ ਉੱਥੇ ਕੱਪੜੇ ਲੈਣ ਆਏ ਹੋਏ ਸੀ, ਜਿਨ੍ਹਾਂ ਦੇ ਕਰਕੇ ਭਾਜੀ ਮੈਂ ਆਪਣੇ ਸ਼ਟਰ ਤੱਕ ਨਹੀਂ ਪਹੁੰਚ ਸਕਿਆ। ਜੇ ਭਾਜੀ ਮੈਂ ਸ਼ਟਰ ਤੱਕ ਪਹੁੰਚਾਂਗਾ ਤਾਂ ਮੈਂ ਸ਼ਟਰ ਖੋਲਾਂਗਾ ਨਾ ਭਾਜੀ। ਮੇਰੀ ਦੁਕਾਨ ਦੇ ਦੋ ਦਰਵਾਜ਼ੇ ਨੇ ਭਾਜੀ, ਪਹਿਲੇ ਦਰਵਾਜ਼ੇ ਦੇ ਅੱਗੇ 400-500 ਬੰਦਾ ਤੇ ਦੂਸਰੇ ਦਰਵਾਜ਼ੇ ਦੇ ਪਿੱਛੇ ਭਾਜੀ ਘੱਟੋ ਘੱਟ 3-4 ਹਜ਼ਾਰ ਬੰਦਾ ਸੀਗਾ। ਭਾਜੀ ਹੁਣ ਦੱਸੋ 3-4 ਹਜ਼ਾਰ ਬੰਦੇ ਦੇ ਵਿੱਚੋਂ ਮੈਂ ਕਿੱਦਾਂ ਲੰਘ ਕੇ ਸ਼ਟਰ ਖੋਲਦਾ? ਜੇ ਮੈਂ ਸ਼ਟਰ ਖੋਲਦਾ ਤੇ ਮੇਰੀ ਪੂਰੀ ਦੁਕਾਨ ਲੁੱਟੀ ਜਾਂਦੀ। ਜੇ ਮੈਂ ਨਹੀਂ ਖੋਲਿਆ, ਮੈਂ ਪੁਲਿਸ ਦਾ ਇੰਤਜ਼ਾਰ ਕੀਤਾ ਤੇ ਲੋਕਾਂ ਨੇ ਭਾਜੀ ਗੱਲ ਚੱਕਤੀ। ਤੇ
ਫਿਰ ਉਹ ਤਾਂ ਉਦੋਂ ਤੱਕ ਤਾਂ ਵੀਡੀਓ, ਤੁਹਾਡੀ ਵੀਡੀਓ, ਤੁਸੀਂ ਕਹਿੰਦੇ ਪਏ ਸ਼ਰਟਾਂ ਦਿੱਤੀਆਂ ਨੇ, ਸ਼ਰਟਾਂ ਦੇਣ ਤੋਂ ਪਹਿਲਾਂ ਤੱਕ ਤਾਂ ਤੁਹਾਡੀ ਵੀਡੀਓ ਪੂਰੇ ਪੰਜਾਬ 'ਚ ਘੁੰਮ ਚੁੱਕੀਆਂ ਸੀ ਵੀ ਦੇਖੋ ਬੰਦਾ ਧੋਖਾ ਕਰ ਗਿਆ, ਗੁਰੂ ਨਾਨਕ ਸਾਹਿਬ ਦਾ ਨਾਮ ਵਰਤ ਕੇ ਧੋਖਾ ਕਰ ਗਿਆ, ਐਡੇ ਲੋਕ ਬੁਲਾ ਲਏ, ਬਾਅਦ 'ਚੋਂ ਦਿੱਤੇ ਕਿਸੇ ਨੂੰ ਨਹੀਂ ਸ਼ਰਟਾਂ। ਉਦੋਂ ਤੱਕ ਤਾਂ ਬਦਨਾਮੀ ਹੋ ਚੁੱਕੀ ਸੀ ਤੁਹਾਡੀ।
ਭਾਜੀ ਦੇਖੋ, ਬਦਨਾਮੀ ਨਾ ਕਿਸੇ ਦੇ ਹੱਥ ਵਿੱਚ ਨਹੀਂ ਹੈਗੀ ਕਿਸੇ ਕਰਨ ਦੀ। ਮੈਂ ਝੂਠ ਬੋਲ ਸਕਦਾ, ਜਨਤਾ ਝੂਠ ਬੋਲ ਸਕਦੀ, ਗੁਰੂ ਨਾਨਕ ਦੇਵ ਜੀ ਦੇਖਦੇ ਪਏ ਨੇ, ਜਿਨ੍ਹਾਂ ਦੇ ਨਾਮ ਤੇ ਅਸੀਂ ਲੰਗਰ ਲਾਇਆ ਉਹ ਜਾਣੀ ਜਾਣ ਨੇ। ਜੇ ਅਸੀਂ ਗਲਤ ਕੀਤਾ ਹੋਊਗਾ, ਮੈਂ ਕਹਿੰਦਾ ਪਰਮਾਤਮਾ ਕਰੇ ਸਾਡਾ ਮਤਲਬ ਕੱਖ ਨਾ ਰਵੇ ਜੇ ਅਸੀਂ ਗਲਤ ਕੀਤਾ ਹੋਇਆ, ਤੇ ਜੇ ਅਸੀਂ ਗਲਤ ਨਹੀਂ ਕੀਤਾ ਤੇ ਪਰਮਾਤਮਾ ਸਾਡੇ ਨਾਲ ਹੈ, ਸਾਨੂੰ ਦਿਨ ਦੁਗਣੀ ਚਾਰ ਸਾਨੂੰ ਭਾਜੀ ਤਰੱਕੀ ਦੇਗਾ ਜੇ ਅਸੀਂ ਗਲਤ ਕੀਤਾ ਹੋਏਗਾ।
ਨਹੀਂ, ਇਹ ਦਿਮਾਗ 'ਚ ਕਿੱਦਾਂ ਆਇਆ ਵੀ ਹਾਂ ਤੇਰਾ, ਤੁਸੀਂ ਤਾਂ ਲੰਗਰ ਕਹਿ ਰਹੇ ਹੋ, ਫਿਰ ਲੰਗਰ ਦੀ ਜੇ ਗੱਲ ਸੀਗੀ ਤੁਸੀਂ ਕੁਝ ਹੋਰ ਵਿਦਿਆ ਦਾ ਲੰਗਰ ਦੇ ਦਿੰਦੇ, ਕੋਈ ਹੋਰ ਲੰਗਰ ਦੇ ਦਿੰਦੇ, ਪੰਜਾਬ 'ਚ ਹੜ੍ਹ ਪੀੜਤ ਨੇ ਉਹਨਾਂ ਦੇ ਕਿਸੇ ਨਾਂ 'ਤੇ ਕੋਈ ਨਾ ਕੋਈ ਕੁਝ ਕਰ ਦਿੰਦੇ ਜਾਂ ਉਹਨਾਂ ਦੀ ਮਦਦ ਕਰ ਦਿੰਦੇ। ਤੁਹਾਨੂੰ ਕੀ ਸ਼ਰਟਾਂ ਦੀ ਕੀ ਲੋੜ ਸੀ? ਸ਼ਰਟਾਂ ਦੇ ਤਾਂ ਫਿਰ ਤੁਸੀਂ ਆਪਣੀ ਪ੍ਰਮੋਸ਼ਨ ਹੀ ਕੀਤੀ ਆਪਣੀ ਦੁਕਾਨ ਦੀ ਕਿਤੇ ਨਾ ਕਿਤੇ।
ਭਾਜੀ ਜੇ ਮੈਂ ਹੁਣ ਤੁਹਾਨੂੰ ਕਹਾਂ ਕਿ ਹੜ੍ਹ ਪੀੜਤਾਂ ਦੇ ਵਿੱਚ ਮੈਂ ਮਦਦ ਕੀਤੀ ਹੈ, ਫਿਰ ਭਾਜੀ ਉਹ ਗੱਲ ਸੁਣਾਉਣ ਵਾਲੀ ਹੋ ਜਾਊਗੀ ਕਿ ਹਾਂ ਵੀ ਆਪਾਂ ਗੱਲ ਸੁਣਾਉਣ ਕੇ ਕੀਤੀ ਹੈ। ਭਾਜੀ ਇੱਥੇ ਕੋਈ ਸੁਸਾਇਟੀ ਹੈ, ਆਪਾਂ ਉਹਨਾਂ ਦਾ ਨਾਮ ਲਵਾਂਗੇ, ਅਗਲਾ ਕਹੂਗਾ ਕਿ ਤੁਸੀਂ ਮੇਰੀ ਸੁਸਾਇਟੀ ਦਾ ਨਾਮ ਕਿਉਂ ਲਿਆ। ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ, ਉਹ ਹਰ ਸਾਲ ਨਗਰ ਕੀਰਤਨ ਕਰਦੇ ਆ, ਉਹ ਇੱਥੇ ਲੰਗਰ ਲਾਉਂਦੇ ਆ, ਉਹ ਹਰ ਸਾਲ ਸਾਨੂੰ ਕਹਿੰਦੇ ਭਾਜੀ ਤੁਸੀਂ ਇੱਥੇ ਲੰਗਰ ਲਾਓ, ਅਸੀਂ ਇੱਥੇ ਆਈਸਕ੍ਰੀਮ ਦਾ ਲੰਗਰ ਹਰ ਸਾਲ ਲਾਉਂਦੇ ਹਾਂ। ਉਸ ਤੋਂ ਬਾਅਦ ਉਹਨਾਂ ਦਾ ਫੋਨ ਆਇਆ ਕਿ ਸਾਨੂੰ ਪਾਣੀ ਦੀ ਪੇਟੀਆਂ ਦੀ ਕਮੀ ਹੈ। ਭਾਜੀ ਮੈਂ 100 ਪੇਟੀ ਪਾਣੀ ਭੇਜੀ ਹੈ, ਬਾਬਾ ਨਾਨਕ ਗਵਾਹ, 100 ਪੇਟੀ ਭਾਜੀ, ਜਿਹੜੇ 24-24 ਬੋਤਲਾਂ ਦੀਆਂ ਛੋਟੀ ਛੋਟੀ ਪੇਟੀ ਆਉਂਦੀ, ਭਾਜੀ ਮੈਂ 100 ਪੇਟੀਆਂ ਭੇਜੀਆਂ। ਜਿੰਨੀ ਭਾਜੀ ਮੇਰੇ ਕੋਲ ਸੇਵਾ ਹੋ ਸਕੀ ਮੈਂ ਕੀਤੀ। ਮੈਂ ਭਾਜੀ ਐਕਚੁਅਲੀ ਕੀ ਆ, ਮੈਂ ਨਾ 3-4 ਮਹੀਨੇ ਪਹਿਲਾਂ ਸਿੰਘ ਸਜਿਆ, ਮੈਂ ਅੰਮ੍ਰਿਤ ਛਕਿਆ, ਪਹਿਲਾਂ ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ ਸੀਗਾ। ਮੈਂ 3-4 ਮਹੀਨੇ ਪਹਿਲਾਂ ਅੰਮ੍ਰਿਤ ਛਕਿਆ ਤੇ ਮੇਰੇ ਮਨ 'ਚ ਆਇਆ ਕਿ ਆਪਾਂ ਪਰਮਾਤਮਾ ਸਾਡੇ ਪਹਿਲੇ ਗੁਰੂ ਦਾ ਜਨਮ ਮੇਰੇ ਛਕਣ ਤੋਂ ਬਾਅਦ ਅੰਮ੍ਰਿਤ ਸਾਡੇ ਪਹਿਲੇ ਗੁਰੂ ਦਾ ਜਨਮ ਆ ਰਿਹਾ ਵਾ, ਤੇ ਆਪਾਂ ਉਹਨਾਂ ਦੇ ਜਨਮ ਦਿਹਾੜੇ 'ਤੇ ਕੁਛ ਐਸਾ ਕਰੀਏ ਕਿ ਜਿਹਦੇ ਵਿੱਚ ਬਾਬੇ ਨਾਨਕ ਦਾ ਨਾਮ ਵੀ ਮਤਲਬ ਉਹਨਾਂ ਦਾ ਵੀ ਬਰਥਡੇ ਸੈਲੀਬ੍ਰੇਟ ਕੀਤਾ ਜਾ ਸਕੇ ਔਰ ਸਾਡੀ ਭਾਵਨਾ ਵੀ ਹੋ ਸਕੇ। ਭਾਜੀ ਉਸ ਭਾਵਨਾ ਨੂੰ ਦੇਖਦੇ ਹੋਏ ਮੈਂ 13-13 ਰੁਪਏ, ਭਾਜੀ 13 ਰੁਪਏ ਦੇ ਵਿੱਚ ਰੁਮਾਲ ਨਹੀਂ ਆਉਂਦਾ ਇੱਕ, ਅਗਰ ਖਰੀਦਣਾ ਚਾਹੋ ਰੁਮਾਲ ਨਹੀਂ ਆਉਂਦਾ। ਭਾਜੀ ਮੈਂ 4-400, 5-500, 7-700 ਰੁਪਏ ਦੀ ਖਰੀਦ ਵਾਲੀਆਂ ਸ਼ਰਟਾਂ ਭਾਜੀ ਮੈਂ ਦਸਵੰਧ ਕੱਢਦਾ ਵਾਂ ਹਰ ਮਹੀਨੇ। ਮੈਂ ਦਸਵੰਧ ਦੇ ਵਿੱਚੋਂ ਪੈਸਾ ਕੱਢ ਕੇ ਭਾਜੀ 13 ਰੁਪਏ ਦਾ ਲੰਗਰ ਲਾਇਆ ਸੀਗਾ ਕਿ ਜਿਹੜੇ ਪਹਿਲੇ 50 ਕਸਟਮਰ ਆਉਣਗੇ ਉਹਨਾਂ ਨੂੰ ਮੈਂ 13 ਰੁਪਏ ਦੀ ਸ਼ਰਟ ਦੇਵਾਂਗਾ। ਭਾਜੀ ਜਾਂ ਤਾਂ ਮੈਨੂੰ ਵੀਡੀਓ ਪਾਉਣ 'ਚ ਦਿੱਕਤ ਹੋਈ ਹੈ ਜਾਂ ਸੰਗਤ ਨੂੰ ਵੀਡੀਓ ਪੂਰੀ ਦੇਖਣ 'ਚ ਦਿੱਕਤ ਹੋਈ ਹੈ। ਅਸੀਂ ਸਾਡੀ ਦੁਕਾਨ ਦੇ ਬਾਹਰ ਤੁਸੀਂ ਲਾਈਵ ਕੈਮਰਾ ਚੱਲਦਾ ਹੋਇਆ ਲੈ ਜਾਓ, ਇਹ ਪੋਸਟਰ ਲੱਗੇ ਹੋਏ ਨੇ ਭਾਜੀ, ਇਹ ਚੈੱਕ ਕਰੋ, ਇਹਨਾਂ ਦੇ ਉੱਪਰ ਸਪੈਸ਼ਲ ਲਿਖਿਆ ਹੋਇਆ ਕਿ ਪਹਿਲੇ 50 ਕਸਟਮਰ ਜਿਹੜੇ ਹੋਣਗੇ ਉਹਨਾਂ ਨੂੰ 13 ਰੁਪਏ ਦੀ ਸ਼ਰਟ ਦਿੱਤੀ ਜਾਏਗੀ।
ਬਾਈ ਜੀ ਗੱਲ ਪਤਾ ਕੀ ਆ, ਅਸੀਂ ਸਾਡਾ ਤਾਂ ਕੰਮ ਹੈ ਸੋਸ਼ਲ ਮੀਡੀਆ ਦਾ, ਜਾਂ ਸਾਡਾ ਕੰਮ ਹੈ ਵੀ ਅਸੀਂ YouTube, Facebook, Instagram ਦੇਖਣਾ, ਕਿਉਂਕਿ ਅਸੀਂ ਜੋ ਹੈ ਆਸ-ਪਾਸ ਦੁਨੀਆ 'ਚ ਕੀ ਚੱਲ ਰਿਹਾ ਉਹ ਦੇਖਣਾ ਹੁੰਦਾ। ਤੁਹਾਡੀ ਵੀਡੀਓ ਮੇਰੇ ਕੋਲ ਵੀ ਆਈ ਸੀ, ਆ ਸਾਰੇ ਰੋਲੇ ਤੋਂ ਪਹਿਲਾਂ ਆਈ ਸੀ, ਤੇ ਮੈਂ ਉਦੋਂ ਹੀ ਸੋਚਦਾ ਪਿਆ ਸੀ, ਮੈਂ ਕਿਹਾ ਯਾਰ 13 ਰੁਪਏ ਕਹਿ ਤਾਂ ਦਿੱਤਾ, ਇਹ ਬੰਦੇ ਕੋਲ ਦਿੱਤੇ ਨਹੀਂ ਜਾਣੇ ਵੀ 13 ਰੁਪਏ ਕਹਿੰਦਾ ਪਿਆ। ਮੇਰੇ ਕੋਲ ਵੀ ਉਹੀ ਵਾਲੀ ਵੀਡੀਓ ਪਹੁੰਚੀ ਸੀ ਜਿਹਦੇ 'ਚ 50 ਰੁਪਏ 50 ਪੀਸ ਜਿਹੜੇ ਆ ਨਹੀਂ ਮੈਂਸ਼ਨ ਸੀ। ਮੈਂ ਵੀ ਨਹੀਂ ਪੇਜ ਖੋਲ੍ਹਿਆ, ਕਿਉਂਕਿ ਆਮ ਬੰਦਾ ਪੂਰਾ ਪੇਜ ਖੋਲ੍ਹ ਕੇ ਨਹੀਂ ਦੇਖਦਾ। ਉਹ ਕਿਤੇ ਨਾ ਕਿਤੇ ਜਾਂ ਤੁਹਾਡੇ ਕੋਲ ਗਲਤੀ ਹੋਈ ਜਾਂ ਪਾਉਣ ਵਾਲੇ ਕੋਲ ਗਲਤੀ ਹੋਈ, ਉਹ ਤਾਂ ਗਲਤੀ ਹੋਈ ਹੈ। ਚਲੋ ਹਰ ਬੰਦਾ ਨਹੀਂ ਦੇਖੇਗਾ, ਤੁਸੀਂ ਕਹੋਗੇ ਵੀ 20 ਲੱਖ ਬੰਦੇ ਨੇ ਦੇਖੀ, 30 ਲੱਖ ਬੰਦੇ ਨੇ ਦੇਖੀ, ਉਹਦੇ ਚੋਂ ਸਿਰਫ ਹਜ਼ਾਰਾਂ ਦੇ ਵਿੱਚ ਲੋਕ ਹੀ ਹੈ ਤੁਹਾਡੇ ਪੇਜ ਤੇ ਜਾ ਕੇ ਅਗਲੀ ਵੀਡੀਓ ਚੈੱਕ ਕਰਨਗੇ, ਨਹੀਂ ਤਾਂ ਕੋਈ ਨਹੀਂ ਚੈੱਕ ਕਰਦਾ ਇਹ ਗੱਲ।
ਬਿਲਕੁਲ ਗੱਲ ਸਹੀ ਆ ਭਾਜੀ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਆ ਉਹਨਾਂ ਚੋਂ ਭਾਜੀ ਕਈ ਬੰਦਿਆਂ ਨੇ ਮੈਨੂੰ ਫੋਲੋ ਕੀਤਾ ਭਾਜੀ। ਮੇਰੀ ਜਿਹੜੀ ਵੀਡੀਓ ਭਾਜੀ 5000 ਵਿਊਜ਼ ਤੇ ਸੀਗੀ, ਉਹ 13 13 14 14 ਹਜ਼ਾਰ ਵਿਊਜ਼ ਤੇ ਵੀ ਗਈ ਆ। ਵੀਰ ਜੀ, ਹੁਣ ਮੈਨੂੰ ਇਹ ਨਹੀਂ ਨਾ ਪਤਾ ਜਿਹੜੇ ਬੰਦੇ
ਪਰ 7-8 ਹਜ਼ਾਰ ਦਾ ਫਰਕ ਪਿਆ ਨਾ, ਇੱਕ ਪਾਸੇ 20-25 ਲੱਖ ਤੇ ਇੱਕ ਪਾਸੇ 7-8 ਹਜ਼ਾਰ, ਬਹੁਤ ਫਰਕ ਹੁੰਦਾ।
ਤੇ ਵੀਰ ਜੀ ਮੈਂ ਗੱਲ ਨੂੰ ਮੰਨਦਾ, ਪਰ ਮੈਨੂੰ ਨਹੀਂ ਨਾ ਪਤਾ ਸੀ ਕਿ ਉਹ 7 ਜਾਂ 8000 ਜਿਨ੍ਹਾਂ ਨੇ ਮੇਰੀ ਵੀਡੀਓ ਦੇਖਿਆ ਉਹਨਾਂ ਦੇ ਵਿੱਚੋਂ ਵੀ ਕੋਈ ਹੈਗਾ ਕਿ ਕੋਈ ਨਹੀਂ ਹੈਗਾ। ਭਾਜੀ ਮਤਲਬ ਇੱਥੇ ਅਗਰ ਮੇਰੀ ਜਗ੍ਹਾ ਕੱਲ ਤੁਸੀਂ ਵੀ ਹੁੰਦੇ ਨਾ ਭਾਜੀ, ਤੇ ਤੁਸੀਂ ਵੀ ਹੱਥ ਜੋੜ ਦਿੰਦੇ ਜਿਸ ਹਿਸਾਬ ਨਾਲ ਕਰਾਊਡ ਸੀ। ਦੇਖੋ ਭਾਜੀ, ਆਪਾਂ ਸਿੱਖ ਭਰਾ ਵਾਂ, ਮੈਂ ਭੀੜ 'ਚ ਵੜ ਕੇ ਭਾਜੀ ਆਪਣੀ ਮਤਲਬ ਤੁਸੀਂ ਮੰਨ ਲਓ ਕਿ ਹੁਣ ਆਪਣੇ ਦਸਤਾਰ ਤੇ ਗੱਲ ਥੋੜੀ ਲਿਆਣੀ ਸੀ ਭਾਜੀ, ਉਹਨਾਂ ਨੇ ਮੈਨੂੰ ਛੱਡਣਾ ਸੀਗਾ ਭਾਜੀ, ਮੈਨੂੰ ਤਾਂ ਸਾਈਡ ਤੇ ਹੋਣਾ ਹੀ ਪੈਣਾ ਸੀ ਨਾ। ਕਿ ਨਹੀਂ ਵੰਡੀ, ਮਤਲਬ ਪੁਲਿਸ ਆਈ ਭਾਜੀ ਤੇ ਮੀਡੀਆ ਵਾਲੇ ਆਏ, ਉਹਨਾਂ ਦੇ ਸਾਹਮਣੇ ਅਸੀਂ ਸ਼ਰਟਾਂ ਵੰਡੀਆਂ ਭਾਜੀ। ਆਹ ਤੁਸੀਂ ਇਹ ਵੀਡੀਓ ਦੇਖੋ, ਆਹ ਚੱਲਦੀ ਪਈ ਹੈ, ਵੀਡੀਓ ਚੈੱਕ ਕਰ ਲਓ ਭਾਜੀ। 13 13 ਰੁਪਏ ਦੀਆਂ ਸ਼ਰਟਾਂ ਆਪਾਂ ਵੰਡੀਆਂ ਸਾਰਿਆਂ ਨੂੰ ਭਾਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ ਭਾਜੀ। ਇਹ ਦੇਖੋ, ਇਹ ਦੇਖੋ ਭਾਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਦਿਖਾਣਾ, ਉਹ ਕੱਢੀ।
ਲੋਕੀ ਇਹ ਵੀ ਕਹਿੰਦੇ ਵੀ ਇਹ ਆਪਣੇ ਬੰਦੇ ਹੀ ਲੈ ਆਉਂਦੇ ਸੀਗੇ, ਬਾਅਦ ਚੋਂ 70-80 ਬੰਦੇ ਆਪਣੇ ਲੈ ਆਉਂਦੇ ਉਹਨਾਂ ਨੂੰ।
ਮੈਂ ਕਹਿੰਦਾ ਭਾਜੀ, ਅਗਰ ਜਿਹੜੇ ਬੰਦੇ ਇਹ ਗੱਲ ਕਹਿ ਰਹੇ ਆ ਨਾ ਕਿ ਉਹ 70 80 ਬੰਦੇ ਆਪਣੇ ਸੀਗੇ, ਤੇ ਮੈਂ ਕਹਿੰਦਾ ਜੀ ਇਹਦੀ ਚਾਹੇ ਤੁਸੀਂ ਜਿੱਥੋਂ ਮਰਜ਼ੀ ਇਨਕੁਆਇਰੀ ਕਰਾ ਲਓ, ਜੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਵੀ ਮੇਰਾ ਨਿਕਲਿਆ ਭਾਜੀ, ਇੱਕ ਬੰਦਾ ਵੀ ਮੇਰਾ ਨਿਕਲਿਆ, ਜੋ ਮਤਲਬ ਕੋਈ ਮੈਨੂੰ ਸਜ਼ਾ ਦੇਣਾ ਚਾਹੁੰਦਾ ਉਹ ਦੇਗਾ ਭਾਜੀ। ਮੈਂ ਆਪਣੇ ਘਰਦਿਆਂ ਨੂੰ ਤੱਕ ਨੂੰ ਤਾਂ ਦੁਕਾਨ ਤੇ ਨਹੀਂ ਵੜਨ ਦਿੱਤਾ ਜੀ, ਕਿ ਮੈਂ ਕਿਹਾ ਆਪਾਂ ਸੰਗਤ ਇੱਥੇ ਸੇਵਾ ਕੀਤੀ ਭਾਜੀ। ਇਹ ਦੇਖੋ ਸਾਰਿਆਂ ਤੋਂ ਭਾਜੀ 13 13 ਰੁਪਏ ਦੀ ਵੀਡੀਓ ਆ, ਦੇਖੋ 13 13 ਰੁਪਏ ਭਾਜੀ ਸਾਰਿਆਂ ਕੋਲ ਆਨਲਾਈਨ ਲਿਆ, 13 13 ਰੁਪਏ ਦੀਆਂ ਸ਼ਰਟਾਂ ਦਿੱਤੀਆਂ। ਇਹ ਲੇਡੀਜ਼ ਹੈਂਡੀਕੈਪ ਸੀਗਾ ਇਹਦਾ ਬੱਚਾ, ਇਹਨੇ ਭਾਜੀ ਦੋ ਸ਼ਰਟਾਂ ਲਈਆਂ, ਬੱਚਾ ਹੈਂਡੀਕੈਪ ਹੋਣ ਕਰਕੇ ਇਹਦੇ ਕੋਲ 26 ਰੁਪਏ ਲਏ ਨੇ ਭਾਜੀ। ਇਹਦੇ ਕੋਲ ਸਾਰਿਆਂ ਕੋਲ 13 13 ਰੁਪਏ ਲਏ ਨੇ ਭਾਜੀ। ਪੂਰੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਸਾਰਿਆਂ ਕੋਲ ਭਾਜੀ 13 13 ਰੁਪਏ ਲਏ ਨੇ। ਅਸੀਂ ਕਿਉਂ ਨਹੀਂ ਦਿੱਤੀਆਂ? ਤੁਸੀਂ ਭਾਜੀ ਸਾਡੇ ਕੋਲ ਵੀਡੀਓ ਲਓ, ਵੀਡੀਓ ਚਲਾਓ। ਜੇ ਇੱਕ ਬੰਦਾ ਵੀ ਕਹਿ ਦੇ, ਦੇਖੋ ਮੈਂ ਜੇ ਸਪੋਜ਼ ਕਰੋ ਤੁਸੀਂ ਵੀਡੀਓ ਪਾਉਂਦੇ ਹੋ, ਬੰਦੇ ਜਿਹੜਾ ਬੰਦਾ ਸ਼ਰਟਾਂ ਲੈ ਰਿਹਾ, ਅਗਰ ਭਾਜੀ ਉਹ ਮੇਰਾ ਰਿਸ਼ਤੇਦਾਰ ਹੋਊਗਾ, ਜੇ ਉਹ ਮੇਰਾ ਰਿਸ਼ਤੇਦਾਰ ਹੋਊਗਾ ਤੇ ਭਾਜੀ ਉਹ ਕਹੂਗਾ ਨਾ ਮੈਂ ਰਿਸ਼ਤੇਦਾਰ ਆ, ਤੁਸੀਂ ਆਪ ਪਤਾ ਲਗਾ ਸਕਦੇ ਹੋ ਕਿ ਉਹਨਾਂ ਵਿੱਚੋਂ ਕੋਈ ਬੰਦਾ ਮੈਨੂੰ ਜਾਣਦਾ ਵੀ ਸੀਗਾ। ਜਿਹੜੇ ਬੰਦੇ ਭਾਜੀ ਸ਼ਰਟਾਂ ਲੈ ਕੇ ਗਏ ਨਾ, ਉਹਨਾਂ ਚੋਂ ਇੱਕ ਅੱਧਾ ਮੇਰਾ ਕਸਟਮਰ ਹੋ ਸਕਦਾ, ਬਾਕੀ ਭਾਜੀ ਸਾਰੇ ਹੀ ਅਨਨੋਨ ਬੰਦੇ ਸੀ ਜਿਨ੍ਹਾਂ ਨੂੰ ਮੈਂ ਕਦੇ ਮਿਲਿਆ ਵੀ ਨਹੀਂ ਭਾਜੀ ਅੱਜ ਤੱਕ।
ਤੁਹਾਡਾ ਫਿਰ ਕੋਈ ਰਿਸ਼ਤੇਦਾਰ ਨਹੀਂ ਸੀ ਉਹਨਾਂ ਵਿੱਚ?
ਭਾਜੀ ਮੇਰਾ ਕੋਈ ਵੀ ਰਿਸ਼ਤੇਦਾਰ ਨਹੀਂ ਸੀਗਾ ਭਾਜੀ ਉਹਦੇ ਵਿੱਚ। ਇਹ ਭਾਜੀ ਤੁਸੀਂ ਇਹ ਇੱਕ ਕਸਟਮਰ ਨੂੰ ਮੈਂ ਫੋਨ ਮਿਲਾਨਾ ਭਾਜੀ, ਤੁਸੀਂ ਉਹਦੇ ਨਾਲ ਗੱਲ ਕਰੋ, ਉਹ ਤੁਹਾਨੂੰ ਦੱਸੇਗਾ ਭਾਜੀ। ਇਹ ਲਾਈਵ ਚੈੱਕ ਕਰਿਓ ਕੱਲ ਕੀ ਮਾਹੌਲ ਸੀਗਾ ਭਾਜੀ। ਇਹ ਗੱਲ ਸੁਣਿਓ ਇੱਕ ਮਿੰਟ ਜੀ। ਹੈਲੋ,
ਹੈਲੋ, ਹਾਂਜੀ।
ਹਾਂਜੀ ਵੀਰ ਜੀ, ਮੈਂ ਸਟਾਈਲ ਫੈਸ਼ਨ ਵਰਲਡ ਤੋਂ ਬੋਲਦਾ ਵਾਂ।
ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਤੁਸੀਂ ਕੱਲ ਕੱਪੜੇ ਲੈਣ ਆਏ ਸੀਗੇ ਜਦੋਂ ਸੇਲ ਲੱਗੀ ਸੀ?
ਬਾਈ, ਕੱਪੜੇ ਲੈਣ ਨਹੀਂ ਆਇਆ ਸੀ, ਮੈਂ ਲੰਘਿਆ ਜਾਂਦਾ ਸੀ ਉੱਥੋਂ ਵੀਰੇ।
ਹੂੰ ਹੂੰ ਹਾਂਜੀ ਬਾਈ ਜੀ।
ਉੱਥੇ ਜਦੋਂ ਮੈਂ ਲੰਘਿਆ ਜਾਂਦਾ ਸੀ, ਇਕੱਠ ਦੇਖ ਕੇ ਮੈਂ ਰੁਕ ਗਿਆ ਵੀਰੇ।
ਠੀਕ ਹੈ।
ਮੈਂ ਕਿਹਾ ਯਾਰ ਇੰਨਾ ਇਕੱਠ ਕਾਹਤੋਂ ਆ?
ਹੂੰ ਹੂੰ
ਉਹ ਜਦੋਂ ਮੈਨੂੰ ਪਤਾ ਲੱਗਿਆ, ਕਹਿੰਦੇ 13 ਰੁਪਈਆਂ ਦੀ ਇਹਨਾਂ ਨੇ ਕੋਈ ਸੇਲ ਲਾਈ ਹੋਈ ਆ ਵੀ ਆਪਣੇ ਜਿੱਦਣ ਬਾਬਾ ਜੀ ਦਾ ਜਨਮ ਦਿਹਾੜਾ ਸੀਗਾ ਜੀ, ਗੁਰਪੁਰਬ ਸੀਗਾ, ਤੇ ਉਦੋਂ ਇਹਨਾਂ ਨੇ 13 ਰੁਪਈਆਂ ਦਾ ਆਫਰ ਲਾਈ ਹੋਈ ਸੀਗੀ ਜੀ।
ਹੂੰ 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 ਹੂੰ
ਚਲੋ ਮੈਂ ਖੜ ਗਿਆ ਉੱਥੇ। ਚਲੋ ਮੇਰੇ ਮਨ 'ਚ ਮੈਂ ਕਿਹਾ ਜਦੋਂ ਮੇਰਾ ਵੀ ਸ਼ਾਇਦ ਵਾਰੀ ਆਈ ਜਾਵੇ ਵੀਰੇ।
ਹੂੰ
ਤੇ ਉੱਥੇ ਜਾਂ ਕਈ ਬੰਦਿਆਂ ਨਾਲ ਵੀਰੇ ਮੈਂ ਗੱਲਬਾਤ ਕੀਤੀ ਹਨਾ।
ਹੂੰ ਹੂੰ
ਚਲੋ ਇੱਕ ਤਾਂ ਨਾਰਮਲ ਹੁੰਦਾ ਵੀਰੇ ਲੰਗਰ, ਚਲੋ ਹਨਾ, ਜਿਵੇਂ ਮੈਂ ਇੱਕ ਬੰਦਾ ਲੈ ਗਿਆ, ਦੋ ਬੰਦੇ ਲੈ ਗਏ, ਚਲੋ ਨੋ ਡਾਊਟ ਵੀਰੇ।
ਹੂੰ।
ਉੱਥੇ ਜਦੋਂ ਮੈਂ ਵੀਰੇ ਬੰਦਿਆਂ ਨਾਲ ਗੱਲ ਕੀਤੀ, ਪਹਿਲਾਂ ਮੈਂ ਬੰਦੇ ਕੋਲ ਰੁਕਿਆ, ਮੈਂ ਕਿਹਾ ਬਾਈ ਤੁਸੀਂ, ਕਹਿੰਦਾ ਬਾਈ ਜੀ ਮੇਰੀ ਤਾਂ ਦੁਕਾਨ, ਕਹਿੰਦਾ ਮੈਂ ਦੁਕਾਨ ਵਾਸਤੇ ਲੈਣ ਆਇਆ।
ਦੁਕਾਨ ਵਾਸਤੇ ਲੈਣ ਆਇਆ?
ਵੀਰੇ ਮੈਂ ਮਜ਼ਾਕ ਨਹੀਂ ਵੀਰੇ ਯਾਰ, ਚਾਹੇ ਜਿੱਥੇ ਮਰਜੀ ਮੈਂ ਤੁਹਾਨੂੰ ਜਿਹੜੀ ਗੱਲ ਮੈਂ ਕਹੂੰਗੇ ਆ ਵੀ ਜਾਊਂਗਾ ਵੀਰੇ, ਚਾਹੇ ਵੀਡੀਓ ਬਣਾ ਲਿਓ।
ਨਹੀਂ ਨਹੀਂ ਬਾਈ ਜੀ, ਮੈਂ ਤੁਹਾਨੂੰ ਇਹਨਾਂ ਨੇ ਕੋਈ ਇਹ ਤਾਂ ਨਹੀਂ ਮੇਰੇ ਤੋਂ ਆਉਣ ਤੋਂ ਪਹਿਲਾਂ ਕੋਈ ਗੱਲ ਸਮਝਾਈ ਹੋਵੇ ਵੀ ਮੈਂ ਫੋਨ ਕਰੂੰਗਾ, ਇਹ ਗੱਲ ਕਰਨੀ ਹੈ, ਇਹਨਾਂ ਨੇ ਇਹ ਤਾਂ ਨਹੀਂ ਗੱਲ ਕਹੀ ਸੀ?
ਮੈਂ ਕਿਹਾ ਯਾਰ ਤੂੰ, ਮੈਂ ਕਿਹਾ ਵੀਰੇ, ਹਾਂਜੀ ਹਾਂਜੀ ਵੀਰੇ, ਵੀਰੇ ਵੀਰੇ ਮੇਰੀ ਗੱਲ ਸੁਣੋ, ਇਹ ਬਾਈ ਦੀ ਨਾ ਤੁਸੀਂ ਕਾਲ ਡਿਟੇਲ ਚੈੱਕ ਕਰੋ, ਤੇ ਬਾਈ ਨੂੰ ਮੈਂ ਕਿੰਨੇ ਟਾਈਮ ਦਾ ਇੰਸਟਾ ਤੋਂ ਵੀਡੀਓ ਦੇਖ ਕੇ ਲਾ ਰਿਹਾ ਯਾਰ। ਇੱਕ ਮੰਨ ਕੇ ਚਲੋ ਯਾਰ ਇੱਕ ਸਰਦਾਰ ਬੰਦਾ, ਚਲੋ ਇੱਕ ਕਹਿਤਾ ਹਨਾ, ਪਰ ਯਾਰ ਉਹ ਬੰਦੇ ਨੂੰ ਤੁਸੀਂ ਇੰਨਾ ਬਦਨਾਮ ਤਾਂ ਨਾ ਕਰੋ ਬਾਈ ਜੀ। ਹੁਣ ਹਰ ਇੱਕ ਬੰਦਾ ਹੀ ਯਾਰ ਕਦੇ ਕਮੈਂਟਾਂ 'ਚ ਕੁਛ ਲਿਖੀ ਜਾਂਦਾ, ਮੈਂ ਬਾਈ ਨੂੰ ਸਵੇਰ ਦਾ ਫੋਨ ਲਾਈ ਜਾਂਦਾ ਮੈਂ ਬਾਈ ਨਾਲ ਗੱਲ ਕਰਨ ਵਾਸਤੇ ਵੀ ਬਾਈ ਜੀ ਮੈਂ ਗਵਾਹ ਗਾ ਇਹ ਚੀਜ਼ ਦਾ ਵੀਰੇ। ਉਸ ਤੋਂ ਬਾਅਦ ਦੋ ਤਿੰਨਾਂ ਬੰਦਿਆਂ ਨੂੰ ਬਾਈ ਮੈਂ ਹੋਰ ਪੁੱਛਿਆ, ਉਹ ਵੀ ਦੁਕਾਨ ਵਾਲੀ ਵੀਰੇ ਯਾਰ ਦੱਸੋ, ਕੋਈ ਬਠਿੰਡੇ, ਕੋਈ ਦੋਰਾਹੇ, ਕੋਈ ਕਿਤੋਂ ਯਾਰ।
ਹੂੰ। ਦੁਕਾਨ, ਅੱਛਾ, ਕੀ ਕਹਿੰਦੇ ਸੀ, ਕਿੰਨੇ ਕਿੰਨੇ ਪੀਸ ਲੈਣ ਆਏ ਆ?
ਵੀਰੇ ਹੁਣ 13 ਰੁਪਏ ਦੇ ਹਿਸਾਬ ਨਾਲ ਕਹਿੰਦੇ ਉਹ ਯਾਰ ਵੀਰੇ ਬੰਦੇ ਸੋਚ ਕੇ ਆਏ ਸੀ ਪਹਿਲਾਂ ਅਸੀਂ ਅੰਦਰ ਵੜ ਕੇ ਅਸੀਂ ਸਾਰੀ 13 ਰੁਪਏ ਦੇ ਹਿਸਾਬ ਨਾਲ ਦੁਕਾਨ ਹੀ ਖਰੀਦ ਲਾਂਗੇ।
ਓਹੋ, ਇਹ ਹਿਸਾਬ ਲੈ ਕੇ ਆਏ ਹੋਏ ਸੀ ਲੋਕ।
ਉਹ ਨਹੀਂ ਬਾਈ ਯਾਰ ਚਲੋ ਠੀਕ ਆ, ਬਾਈ ਨੇ ਕਰਤਾ ਹਨਾ। ਉਸ ਤੋਂ ਬਾਅਦ ਨਾ ਜਦੋਂ ਮੈਂ ਵੀਰੇ ਇੰਸਟਾ ਵੀ ਖੋਲੀ, ਫੇਸਬੁੱਕ ਵੀ, ਯਾਰ ਬਾਈ ਦੀ ਵੀਡੀਓ ਹੀ ਚੱਲੀ ਜਾਂਦੀ ਆ। ਕੋਈ ਬਾਈ ਨੂੰ ਕਮੈਂਟਾਂ 'ਚ ਗਾਲਾਂ ਕੱਢਦਾ, ਕੋਈ ਇਹਨੂੰ ਕਹਿੰਦਾ ਧੋਖੇਬਾਜ਼ ਆ, ਕੋਈ ਯਾਰ ਆਪਣੇ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤਾ ਬਾਈ।
ਹੂੰ
ਮੈਂ ਬਾਈ ਦੇ ਪ੍ਰੋਫਾਈਲ ਉਹ ਇੰਸਟਾ ਚੈੱਕ ਕੀ ਵੀਰੇ, ਮੈਂ ਬਾਈ ਦੇ ਦੋਨੇ ਨੰਬਰ ਚੈੱਕ ਕਰ ਲਊ, ਮੈਂ ਕਦੋਂ ਤੋਂ ਕਾਲ ਲਾ ਰਿਹਾ ਬਾਈ ਜੀ।
ਹੂੰ ਹੂੰ
ਮੇਰਾ ਕੋਈ ਰਿਸ਼ਤੇਦਾਰ ਨਹੀਂ ਵੀਰੇ ਯਾਰ, ਮੈਂ ਨਾਰਮਲ ਨਾਗਰਿਕ ਆ, ਮੈਂ ਉੱਥੋਂ ਦੀ ਲੰਘ ਰਿਹਾ ਸੀ ਵੀਰੇ।
ਹੂੰ
ਜੋ ਚੀਜ਼ ਆਪਾਂ ਦੇਖੀ ਆ ਹਨਾ, ਹੁਣ ਕਮੈਂਟਾਂ 'ਚ ਤਾਂ ਬਹੁਤ ਕੁਝ ਲੋਕ ਬੋਲਣਗੇ ਵੀਰੇ ਯਾਰ।
ਹੂੰ।
ਹਾਂਜੀ ਹਾਂਜੀ, ਇਹ ਚੀਜ਼ ਵੀਰੇ ਮੈਂ ਖੁਦ ਇਹ ਚੀਜ਼ ਤਾਂ ਮੈਂ ਤਿੰਨਾਂ ਜਿਨ੍ਹਾਂ ਨੂੰ ਵੀ ਮੈਂ ਪੁੱਛਿਆ ਨਾ ਵੀਰੇ, ਉਹਨਾਂ ਨੇ ਇਹੀ ਮੈਨੂੰ ਦੱਸਿਆ ਬਾਈ ਅਸੀਂ ਦੁਕਾਨਦਾਰ ਹਾਂ, ਦੁਕਾਨ ਵਾਸਤੇ ਲੈਣ ਆਏ ਆ।
ਚਲੋ ਧੰਨਵਾਦ ਬਾਈ ਜੀ, ਤੁਸੀਂ ਆਪਣਾ ਪੱਖ ਰੱਖਿਆ ਤੇ।
ਨਾ ਕੋਈ ਵੀਰੇ ਯਾਰ ਪੱਕ ਮੈਂ ਵੀਰੇ ਮੇਰੀ ਆਪਣੇ 'ਚ ਇਨਸਾਨੀਅਤ ਆ ਬਾਈ ਹਨਾ।
ਹੂੰ ਹੂੰ
ਹਾਂ ਮੈਨੂੰ ਚਾਹੇ ਵੀਰੇ ਦੁਕਾਨ ਤੇ ਸੱਦ ਲਓ, ਚਾਹੇ ਵੀਡੀਓ ਬਣਾ ਲਿਓ, ਆਪਾਂ ਉਹ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਕੋਈ ਹਨਾ।
ਹੂੰ
ਜੋ ਗੱਲ ਆਪਾਂ ਕੰਨੀ ਸੁਣੀ ਅੱਖੀ ਦੇਖੀ ਆ ਬਾਈ ਜੀ, ਉਹ ਗੱਲ ਆਪਾਂ ਜਿੱਥੇ ਮਰਜ਼ੀ ਕਹਾ ਲਿਓ, ਆਪਾਂ ਕਹਿਣ ਨੂੰ ਤਿਆਰ ਆ ਬਾਈ ਜੀ।
ਹੂੰ। ਬਾਈ ਐਂ ਨਹੀਂ ਲੱਗਦਾ ਵੀ ਆ 13 13 ਵਾਲਾ ਐਲਾਨ ਕਰਕੇ ਪੰਗਾ ਲੈ ਲਿਆ ਜਾਂ ਔਖੇ ਹੋ ਗਏ ਹੋ ਹੁਣ ਤਾਂ?
ਭਾਜੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਹੋਰ ਦੱਸਾਂ, ਮੈਂ ਹਜੇ ਤੱਕ ਗੱਲ ਕਿੰਨਾ ਸ਼ੇਅਰ ਨਹੀਂ ਕੀਤੀ। ਮੈਂ ਭਾਜੀ ਦਿੱਲੀ ਫੋਨ ਕੀਤਾ ਸੀਗਾ, ਮੈਂ ਕਿਹਾ ਅੱਗੇ ਨਾ 25, 26, 27, 28 ਦਸੰਬਰ ਸ਼ਹੀਦੀ ਦਿਹਾੜੇ ਆ ਰਹੇ ਛੋਟੇ ਸਾਹਿਬਜ਼ਾਦਿਆਂ ਦੇ। ਮੈਂ ਕਿਹਾ ਭਾਜੀ ਅਸੀਂ ਕੱਲ੍ਹ 13-13 ਰੁਪਏ ਦਾ ਲੰਗਰ ਲਾ ਰਹੇ ਹਾਂ, ਜੇ ਸਾਡਾ ਲੰਗਰ ਫੱਲਿਆ ਨਾ ਭਾਜੀ, ਮੈਂ 1-1 ਰੁਪਏ ਦੇ ਵਿੱਚ ਨਾ, ਬਾਬਾ ਦੀਪ ਸਿੰਘ ਜੀ ਮੱਥੇ ਲੱਗਦੇ ਆ, 1-1 ਰੁਪਏ 'ਚ ਜੈਕਟ ਦਾ ਲੰਗਰ ਲਾਣਾ ਸੀ। ਪਰ ਭਾਜੀ ਮੈਂ 13 ਰੁਪਏ ਦਾ ਲੰਗਰ ਕਹਿ ਕੇ ਜੋ ਆਪਣੀ ਬਦਨਾਮੀ ਖੱਟ ਲਈ ਨਾ ਭਾਜੀ, ਅੱਜ ਤੋਂ ਬਾਅਦ ਭਾਜੀ ਮੈਂ ਨਾ ਹਰ ਮਹੀਨੇ ਹਰ ਹਫਤੇ ਬਾਬਾ ਮਤਲਬ ਤੁਸੀਂ ਭਾਜੀ ਮਤਲਬ ਹਰ ਮਹੀਨੇ ਹਰ ਬੁੱਧਵਾਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਕਿਸੇ ਸੰਗਤ ਤੋਂ ਜਾ ਕੇ ਪੁੱਛ ਲਿਓ ਕਿ ਇੱਥੇ ਮੁੰਡਾ ਦਹੀਂ ਭੱਲੇ ਤੇ ਆਈਸਕ੍ਰੀਮ ਦਾ ਲੰਗਰ ਲਾਂਦਾ ਕਿ ਨਹੀਂ ਲਾਂਦਾ। ਭਾਜੀ ਮੈਂ ਤੁਹਾਨੂੰ ਅੱਜ ਉਹਨੂੰ ਕੈਮਰਾ ਕਹਿ ਰਿਹਾ ਭਾਜੀ, ਅੱਜ ਤੋਂ ਬਾਅਦ ਅਗਲੇ ਬੁੱਧਵਾਰ ਭਾਜੀ ਮੈਂ ਲੰਗਰ ਵੀ ਨਹੀਂ ਲਾਵਾਂਗਾ, ਕਿਉਂਕਿ ਮੈਂ 13 13 13 ਕਰਕੇ ਭਾਜੀ ਜੋ ਖੱਟ ਲਿਆ ਨਾ ਭਾਜੀ, ਮੇਰੇ ਦਿਲ ਚੋਂ ਭਾਜੀ ਅੱਜ ਤੋਂ ਬਾਅਦ ਮਤਲਬ ਖਤਮ ਹੀ ਹੋ ਗਈ ਗੱਲ, ਮਤਲਬ ਮੈਂ ਸਮਝ ਤੋਂ ਬਾਹਰ ਹੋ ਗਈ। ਮਤਲਬ ਭਾਜੀ 10-10 20-20 ਹਜ਼ਾਰ ਰੁਪਏ ਦਾ ਆਪਾਂ ਲੰਗਰ ਲਾ ਦਿੰਦੇ ਹਾਂ, 20-20 30-30 ਹਜ਼ਾਰ ਰੁਪਏ ਦੀਆਂ ਆਪਾਂ ਸ਼ਰਟਾਂ ਲੋਕਾਂ ਨੂੰ ਦੇ ਰਹੇ ਹਾਂ ਭਾਜੀ, ਅਸੀਂ 13 ਰੁਪਏ ਕਹਿ ਕੇ ਕਿੱਦਾਂ ਮੁੱਕਰ ਸਕਦੇ ਹਾਂ ਭਾਜੀ ਯਾਰ? ਉੱਥੇ ਮੈਂ ਕਹਿੰਦਾ ਮੈਂ ਮੁੱਕਰ ਜੂੰਗਾ ਨਾ ਤੇ ਬਾਬਾ ਨਾਨਕ ਮੇਰਾ ਕੱਖ ਨਹੀਂ ਰੱਖੂਗਾ ਭਾਜੀ, ਕੱਖ ਨਹੀਂ ਛੱਡੂਗਾ।
ਕਮੈਂਟ ਪੜ੍ਹੇ ਤੁਸੀਂ ਲੋਕਾਂ ਦੇ?
ਭਾਜੀ ਮੈਂ ਕਿਉਂ ਪੜਾਂ
ਲੋਕੀ ਕਹਿੰਦੇ ਲੋਕੀ, ਮੈਂ ਪੜ੍ਹਦਾ ਪਿਆ ਸੀ ਇੱਕ ਦੋ ਕਮੈਂਟ, ਲੋਕੀ ਕਹਿੰਦੇ ਗੁਰੂ ਨਾਨਕ ਦੇ ਨਾਂ ਤੇ ਇਹਨੇ ਇੰਨਾ ਕੁਛ ਰਿਹਾ, ਇਹਦਾ ਕੁਛ ਨਹੀਂ ਰਹਿਣਾ, ਇਹਦਾ ਕੱਖ ਨਹੀਂ ਰਹਿਣਾ। ਲੋਕਾਂ ਨੇ ਇੰਨੀਆਂ ਤੱਕ ਗੱਲਾਂ ਕਹਿ ਦਿੱਤੀਆਂ।
ਭਾਜੀ? ਜਿਹੜੇ ਬੰਦੇ ਇਹ ਗੱਲ ਕਹਿ ਰਹੇ ਨੇ ਗੁਰੂ ਨਾਨਕ ਦਾ ਨਾਮ ਲੈ ਕੇ ਕੱਖ ਨਹੀਂ ਲਿਆ ਭਾਜੀ, ਫਿਰ ਜਿਹੜੇ ਬੰਦੇ ਇਹ ਗੱਲ ਕਹਿ ਰਹੇ ਆ ਉਹ ਪੁੱਛੋ ਤੁਸੀਂ ਗੁਰੂ ਨਾਨਕ ਦੇ ਨਾਮ ਤੋਂ 13 ਰੁਪਏ ਦੀ ਸ਼ਰਟ ਲੈਣ ਕਿਉਂ ਆਏ ਸੀ? ਜੇ ਮੈਂ ਗੁਰੂ ਨਾਨਕ ਦੇ ਨਾਮ ਤੇ 13 ਰੁਪਏ ਦਾ ਲੰਗਰ ਲਾ ਕੇ ਗਲਤ ਕੀਤਾ ਹੈ ਤਾਂ ਤੁਸੀਂ ਵੀ ਤਾਂ ਗੁਰੂ ਨਾਨਕ ਦੇ ਨਾਮ ਤੇ ਹੀ ਫਾਇਦਾ ਚੱਕ ਕੇ 13 ਰੁਪਏ ਦੀ ਸ਼ਰਟ ਲੈਣ ਆਏ ਹੋ ਇੰਨੀ ਦੂਰੋਂ ਦੂਰੋਂ ਚੱਲ ਕੇ।
ਤੁਸੀਂ ਲੰਗਰ ਕਹੋਗੇ, ਤੁਸੀਂ ਕਹੋਗੇ 13 ਰੁਪਏ ਦੀ ਸ਼ਰਟ ਦੇ ਰਹੇ ਆ, ਤੇ ਲੋਕੀ ਤਾਂ ਲੈਣ ਆਣਗੇ ਹੀ, ਲੋਕੀ ਲੈਣ ਆਣਗੇ, ਉਹ ਥੋੜ੍ਹੀ ਨਾ ਗਲਤ ਹੋ ਗਏ ਫਿਰ।
ਤੇ ਫਿਰ ਭਾਜੀ
ਹੁਣ ਤੁਸੀਂ 13 ਰੁਪਏ ਦੀ ਗੱਲ ਕਰੋਗੇ ਵੀ 13 ਰੁਪਏ ਦੇ ਨਾਂ ਤੇ ਮੈਂ ਲੰਗਰ ਲਾ ਰਿਹਾ, ਤੇ ਸ਼ਰਟ ਕਹੋਗੇ ਵੀ ਜਿਹੜਾ ਮਰਜ਼ੀ ਆ ਕੇ ਸ਼ਰਟ ਲੈ ਲਵੇ, ਤੇ ਲੋਕੀ ਤਾਂ ਆਣਗੇ ਹੀ, ਸੰਗਤ ਤਾਂ ਆਊਗੀ ਫਿਰ।
ਮੈਂ ਤਾਂ ਸੰਗਤ ਤੇ ਕਹਿੰਦਾ ਹੀ ਨਹੀਂ, ਉਹ ਤਾਂ ਰੱਬ ਰੂਪ ਬੰਦੇ ਨੇ ਭਾਜੀ, ਆਣ ਮੇਰੇ ਕੋਲ, ਮੈਂ ਤਾਂ ਦੇ ਰਿਹਾ ਨਾ ਭਾਜੀ। ਪਰ ਮੈਨੂੰ ਅਗਰ ਤੁਸੀਂ ਵੀ ਕਿਸੇ ਚੀਜ਼ ਦਾ ਲੰਗਰ ਲਾਉਂਗੇ, ਅਗਰ ਤੁਹਾਨੂੰ ਕੋਈ ਦੁਕਾਨ ਦਾ ਸ਼ਟਰ ਚੱਕਣ ਦੇਗਾ, ਸ਼ਟਰ ਖੋਲੋਗੇ ਤਾਂ ਲੰਗਰ ਲਾਉਂਗੇ ਨਾ ਭਾਜੀ। ਜਦ ਸ਼ਟਰ ਹੀ ਨਹੀਂ ਚੱਕਣ ਦੇ ਰਹੇ ਤਾਂ ਲੰਗਰ ਕਿੱਥੋਂ ਲੱਗੂਗਾ ਭਾਜੀ? ਮੈਨੂੰ ਇਹ ਦੱਸੋ। ਸਾਰੇ ਮੇਰੀ ਗਲਤੀ ਸਮਝ ਰਹੇ ਆ ਕਿ ਹਾਂ ਵੀ ਇਹ ਬੰਦੇ ਨੇ ਸ਼ਟਰ ਨਹੀਂ ਖੋਲ੍ਹਿਆ, ਪਰ ਜਿਹੜੇ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ, ਜੋ ਸੱਚੇ ਬੰਦੇ ਆ, ਇਨਸਾਨੀਅਤ ਵਾਲੇ ਬੰਦੇ ਆ, ਉਹ ਇਹ ਗੱਲ ਸਮਝਦੇ ਪਏ ਆ ਕਿ ਬੰਦਾ ਅਗਰ ਦੁਕਾਨ ਦੇ ਸ਼ਟਰ ਤੱਕ ਪਹੁੰਚੇਗਾ, ਸ਼ਟਰ ਖੋਲ੍ਹੇਗਾ ਤਾਂ ਹੀ ਦੇਗਾ ਨਾ ਭਾਜੀ। ਅੱਛਾ, ਅਸੀਂ ਬਾਅਦ ਦੇ ਵਿੱਚ ਭਾਜੀ ਸ਼ਟਰ ਖੋਲ੍ਹਣ ਦਾ ਮੌਕਾ ਮਿਲਿਆ ਤਾਂ ਅਸੀਂ ਬਾਅਦ ਚੋਂ ਸ਼ਰਟਾਂ ਦਿੱਤੀਆਂ ਹੀ ਨੇ। ਤੁਹਾਨੂੰ ਅਸੀਂ ਲਾਈਵ ਵੀਡੀਓ ਵੀ ਦਿਖਾ ਰਹੇ ਹਾਂ, ਲਾਈਵ ਸਕਰੀਨਸ਼ਾਟ ਵੀ ਦਿਖਾ ਰਹੇ ਹਾਂ, ਆਪਾਂ ਦਿੱਤੀਆਂ ਹੀ ਨੇ ਭਾਜੀ। ਇਹੀ ਅਗਰ ਉਹ ਸਾਨੂੰ ਸਵੇਰੇ ਸ਼ਟਰ ਖੋਲ੍ਹਣ ਦਿੰਦੇ, ਆਪਾਂ ਸਵੇਰੇ ਦੇ ਦਿੰਦੇ ਭਾਜੀ। ਉਹਨਾਂ
ਸਵੇਰੇ ਤਾਂ ਫਿਰ 4000 ਬੰਦਾ ਸੀ, 4000 ਬੰਦੇ ਨੂੰ ਥੋੜ੍ਹੀ ਨਾ ਦੇ ਦੇਣੀ ਸੀ।
ਭਾਜੀ ਅਸੀਂ ਤਾਂ 50 ਬੰਦੇ ਕਿਹਾ ਸੀ ਨਾ ਭਾਜੀ। ਹੁਣ ਵੀ ਜਾਂ ਤਾਂ ਵੀਡੀਓ ਪਾਉਣ ਵਾਲੇ ਦੀ ਗਲਤੀ ਹੈ, ਜਿਹਨੇ ਜਿਹੜੇ ਵਲੋਗਰ ਨੇ ਵੀਡੀਓ ਪਾਈ ਹੈ, ਜਾਂ ਤਾਂ ਭਾਜੀ ਉਹਦੀ ਗਲਤੀ ਹੈ, ਉਹਨੇ ਮੈਂਸ਼ਨ ਨਹੀਂ ਕੀਤਾ। ਸਾਡੀ ਤਾਂ ਭਾਜੀ ਦੁਕਾਨ ਬੰਦ ਦੇ ਬਾਹਰ ਵੀ ਪੋਸਟਰ ਲੱਗੇ ਹੋਏ ਨੇ ਕਿ ਪਹਿਲੇ 50 ਬੰਦਿਆਂ ਨੂੰ ਮਿਲਣੀ ਹੈ ਭਾਜੀ। ਚੱਕਰ ਪਤਾ ਇੱਥੇ ਕੀ ਪਿਆ? ਚੱਕਰ ਇਹ ਪਿਆ, ਸਵੇਰੇ 15-20 ਬੰਦੇ ਖੜੇ ਹੋਏ, ਬੰਦਾ ਅੱਗੇ ਜਿਹੜਾ ਲੰਘ ਰਿਹਾ ਸੀ ਪੁੱਛ ਰਿਹਾ ਸੀ ਕੀ ਹੋਇਆ ਇੱਥੇ, ਅਗਲਾ ਕਹੀ ਜਾਂਦਾ ਭਾਜੀ ਇੱਥੇ 13 ਰੁਪਏ ਦੀ ਸ਼ਰਟ ਲੱਗਣੀ ਹੈ। ਅੱਗੋਂ ਭਾਜੀ ਉਹਨੇ ਫੋਨ ਕਰਕੇ 5 ਬੰਦੇ ਹੋਰ ਬੁਲਾ ਲਏ, ਉਹ ਪੰਜਾਂ ਨੇ ਅੱਗੋਂ ਹੋਰ 5 ਬੁਲਾ ਲਏ ਭਾਜੀ। ਇਹ ਤਾਂ 5 5 10 10 ਕਰਦੇ ਕਰਦੇ ਭਾਜੀ 4-5 ਹਜ਼ਾਰ ਬੰਦਾ ਇਕੱਠਾ ਹੋ ਗਿਆ। ਇਹ 'ਚ ਦੱਸੋ ਮੇਰਾ ਕਸੂਰ ਆ? ਮੈਂ ਤਾਂ ਆਪਣੇ ਘਰੇ ਸੀ ਨਾ ਭਾਜੀ।
ਸੋਸ਼ਲ ਮੀਡੀਆ ਤੇ ਪਾਉਣਾ ਗਲਤੀ ਹੋ ਗਈ ਨਾ, ਤੁਹਾਨੂੰ ਐ ਲੱਗਦਾ?
ਭਾਜੀ ਤੁਸੀਂ ਸੋਸ਼ਲ ਮੀਡੀਆ ਛੱਡੋ, ਮੈਂ ਕਹਿੰਦਾ ਭਾਜੀ ਜ਼ਿੰਦਗੀ ਦੇ ਵਿੱਚ ਕਦੇ ਬਸ ਇਹ ਸੋਚ ਲਿਆ ਭਾਜੀ, ਕਿਸੇ ਧੀ ਭੈਣ ਨਾਲ ਵਿਆਹ ਹੋਏਗਾ ਨਾ ਭਾਜੀ, ਲੋੜ ਹੋਏਗੀ ਉੱਥੇ ਕੁਛ ਕਰ ਦਾਂਗੇ, ਕਿਸੇ ਗਰੀਬ ਬੱਚੇ ਦੀ ਫੀਸ ਭਰ ਦਾਂਗੇ ਭਾਜੀ, ਪਰ ਅੱਜ ਤੋਂ ਬਾਅਦ ਕਦੇ ਭਾਜੀ ਇਹੋ ਜਿਹਾ ਲੰਗਰ ਵਾਲਾ ਕੰਮ ਨਾ ਕਰਾਂਗੇ ਕਿ ਅਸੀਂ ਕਰਕੇ ਦੇਖ ਲਿਆ ਭਾਜੀ। ਮੈਂ ਕਿਸੇ ਕੋਈ 10 ਬੱਚਿਆਂ ਦੀ ਜ਼ਿੰਮੇਵਾਰੀ ਚੱਕ ਲਾਂਗਾ ਕਿ ਹਾਂ ਵੀ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ ਜਾਂ ਅਸਮਰਥ ਨੇ ਫੀਸ ਭਰਨ ਤੋਂ, ਮੈਂ ਉਹਨਾਂ ਦੀ ਸਕੂਲ ਦੀ ਫੀਸ ਭਰ ਦਾਂਗਾ ਭਾਜੀ, ਪਰ ਮੈਂ ਅੱਜ ਤੋਂ ਬਾਅਦ ਕਦੇ ਭਾਜੀ 13 13 ਵਾਲਾ ਲੰਗਰ ਮਤਲਬ ਮੇਰਾ
ਮੈਂ ਮੈਂ ਤਾਂ ਤੁਹਾਨੂੰ ਸ਼ੁਰੂਆਤ 'ਚ ਹੀ ਕਿਹਾ, ਤੁਸੀਂ ਕੰਮ ਕਰਨਾ ਇਹਨਾਂ ਦਾ ਕਰੋ ਜਿਹੜੇ ਲੋੜਵੰਦ ਹੈ, ਉਹਨਾਂ ਨੂੰ ਸਿੱਧੇ ਤੌਰ ਤੇ ਸੇਵਾ ਦੇ ਦਿਓ, ਗੁਪਤ ਹੋ ਕੇ ਸੇਵਾ ਦੇ ਦਿਓ, ਗੁਪਤ ਹੋ ਕੇ ਛੱਡੋ, ਭਾਵੇਂ ਆਪਣੇ ਵੀਡੀਓ ਪਾ ਕੇ ਦੇ ਦਿਓ, ਜਿਹੜੇ ਲੋੜਵੰਦ ਆ ਉਹਨਾਂ ਨੂੰ ਦੇ ਦਿਓ। ਆਹ ਤੁਹਾਨੂੰ 13 13 ਵਾਲੀ ਗੱਲ ਕਰਨ ਦੀ ਲੋੜ ਨਹੀਂ ਹੈਗੀ।
ਭਾਜੀ ਦੇਖੋ, ਪਤਾ ਗੱਲ ਕੀ ਆ, ਮੇਰੀ ਉਮਰ ਹੈਗੀ ਆ ਭਾਜੀ 32 33 ਸਾਲ, ਤੁਹਾਡੀ ਉਮਰ ਵੱਖਰੀ ਆ, ਤੁਹਾਡੀ ਆਪਣੇ ਪਰਮਾਤਮਾ ਦੇ ਪ੍ਰਤੀ ਆਪਣੀ ਸ਼ਰਧਾ। ਮੇਰੇ ਦਿਲ ਵਿੱਚ ਇਹ ਸ਼ਰਧਾ ਜਾਗੀ ਕਿ ਮੈਂ ਆਪਣੇ ਕਾਰੋਬਾਰ ਦੇ ਹਿਸਾਬ ਨਾਲ ਮੈਂ ਜਿੰਨੀ ਕਿ ਚੱਲ 13 13 ਰੁਪਏ 'ਚ ਸ਼ਰਟ ਦੇ ਦੇਣਾ। ਭਾਜੀ ਮੈਂ ਕੋਈ ਗੁਨਾਹ ਤਾਂ ਨਹੀਂ ਕੀਤਾ, ਮੈਂ ਤਾਂ ਮੇਰੀ ਸ਼ਰਧਾ ਸੀ ਭਾਜੀ, ਇਹ ਮੇਰੀ ਸ਼ਰਧਾ ਦੇ ਵਿੱਚ ਇਹ ਆਇਆ, ਜੋ ਮੇਰੇ ਦਿਲ ਵਿੱਚ ਆ ਗਿਆ ਉਹ ਮੈਂ ਕੀਤਾ। ਚਲੋ ਚੰਗਾ ਹੋਇਆ ਮਾੜਾ ਹੋਇਆ, ਮੈਂ ਲੋਕਾਂ ਦੇ ਕਮੈਂਟ ਦੀ ਗੱਲ ਨਹੀਂ ਕਰਦਾ, ਨਾ ਮੈਂ ਲੋਕਾਂ ਦੇ ਲਾਈਕ ਜਾਂ ਸ਼ੇਅਰ ਦੀ ਗੱਲ ਕਰ ਰਿਹਾ। ਮੈਂ ਇੰਨੀ ਗੱਲ ਜਾਣਦਾ ਵਾ, ਮੈਂ ਲਾਸਟ ਵਿੱਚ ਭਾਈ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਜੇ ਮੈਂ ਬਾਬੇ ਨਾਨਕ ਦੇ ਨਾਮ ਤੇ 13 13 ਰੁਪਏ ਦੀ ਗੱਲ ਕਹਿ ਕੇ ਕੋਈ ਝੂਠ ਕੀਤਾ ਹੋਊਗਾ ਤੇ ਬਾਬਾ ਮੈਨੂੰ ਗਲਤ ਮੈਨੂੰ ਸਜ਼ਾ ਦਊਗਾ, ਤੇ ਜੇ ਮੈਂ ਨਹੀਂ ਕੀਤਾ ਹੋਊਗਾ ਤੇ ਜਿਨ੍ਹਾਂ ਨੇ ਫਾਲਤੂ ਰੀਲਾਂ ਤੇ ਕਮੈਂਟ ਕੀਤੇ ਨੇ ਜਾਂ ਕੁਝ ਕੀਤਾ, ਪਰਮਾਤਮਾ ਜਾਣੀ ਜਾਣਾ ਜੀ।
ਲੋਕੀ ਠੱਗ, ਚੋਰ, ਪਤਾ ਨਹੀਂ ਕੀ ਕੀ ਲਿਖੀ ਜਾ ਰਹੇ ਆ ਵੀ ਇਹ ਬੰਦਾ ਠੱਗ ਹੈ, ਇਹ ਬੰਦੇ ਨੇ ਜਾਣ ਕੇ ਫੇਮਸ ਹੋਣ ਵਾਸਤੇ ਇਹ ਸਭ ਕੁਝ ਕੀਤਾ, ਜੇ ਇਹ ਕਰ ਹੀ ਨਹੀਂ ਸਕਦਾ ਸੀ ਤਾਂ ਐਲਾਨ ਕਾਹਦੇ
ਚਾਰ ਦੁਕਾਨਾਂ ਭਾਜੀ ਆਪਣੀਆਂ ਨੇ। ਫੇਮਸ ਉਹ ਹੁੰਦਾ ਵਾ ਕਿ ਜਿਹੜਾ ਵਿਚਾਰਾ ਰੇਹੜੀ ਤੇ ਕੰਮ ਕਰ ਰਿਹਾ ਵਾ ਕਿ ਹਾਂ ਵੀ ਉਹਨੇ ਫੇਮਸ ਹੋ ਕੇ ਕੋਈ ਕੋਠੀਆਂ ਕਾਰਾਂ ਪਾਣੀਆਂ। ਭਾਜੀ ਬਾਬੇ ਦੀ ਕਿਰਪਾ ਨਾਲ 500-500 ਗਜ ਦੇ ਮਕਾਨ ਨੇ ਭਾਜੀ, ਸਾਡੇ ਕੋਲ ਆਪਣੀਆਂ ਦੁਕਾਨਾਂ ਨੇ, ਸਾਨੂੰ ਫੇਮਸ ਹੋਣ ਦੀ ਕੀ ਲੋੜ ਆ? ਮੈਂ 6 ਸਾਲ ਹੋ ਗਏ ਕੱਪੜੇ ਦਾ ਕੰਮ ਕਰ ਰਿਹਾ, ਮੈਂ ਕਿਹੜਾ ਭਾਜੀ ਪਰਸੋਂ ਦੁਕਾਨ ਖੋਲ੍ਹੀ ਆ ਕਿ ਵੀਡੀਓ ਪਾ ਕੇ ਫੇਮਸ ਹੋਣਾ ਵਾ।
ਬੋਲੇ? ਪਿਤਾ ਜੀ ਨੇ ਕੁਛ ਨਾ ਕੁਛ ਤਾਂ ਡਾਂਟਿਆ ਹੀ ਹੋਣਾ, ਬੋਲੇ ਹੀ ਹੋਣੇ ਵੀ ਮੇਰੇ ਨਾਲ ਗੱਲ ਤਾਂ ਕਰ ਲੈਂਦਾ।
ਲਾਇਆ ਉਹ ਸਹੀ ਲਾਇਆ, ਪਰ ਤੈਨੂੰ ਮੇਰੇ ਨਾਲ ਇੱਕ ਵਾਰੀ ਸਲਾਹ ਕਰ ਲੈਣੀ ਚਾਹੀਦੀ ਸੀਗੀ, ਤੂੰ ਸਲਾਹ ਕਿਉਂ ਨਹੀਂ ਕੀਤੀ? ਮੈਂ ਕਿਹਾ ਪਾਪਾ ਮੈਂ ਕੋਈ ਗਲਤ ਕੰਮ ਤੇ ਕਰ ਨਹੀਂ ਰਿਹਾ ਸੀ, ਮੈਂ ਤਾਂ ਆਪਣੇ ਵੱਲੋਂ ਆਪਣੀ ਸ਼ਰਧਾ ਲੰਗਰ ਦੇ ਪ੍ਰਤੀ ਲਾ ਰਿਹਾ ਸੀਗਾ। ਚਲੋ ਹੁਣ ਜੋ ਹੋ ਗਿਆ ਭਾਜੀ, ਜਿਹੜਾ ਤੀਰ ਕਮਾਨ ਚੋਂ ਨਿਕਲ ਗਿਆ ਉਹ ਵਾਪਸ ਤਾਂ ਆਉਣਾ ਨਹੀਂ। ਬਸ ਇਹ ਹੈ, ਇੰਨੀ ਅਕਲ ਆ ਗਈ ਕਿ ਮਤਲਬ ਜਿਹੜਾ ਕਿਸੇ ਦਾ ਭਲਾ ਕਰਨਾ ਨਾ ਭਾਜੀ ਮਾੜਾ ਹੀ ਹੈ ਭਾਜੀ ਬਸ।
ਭਲਾ ਵੀ ਕਰੋ, ਮੈਂ ਭਲੇ ਕਰਨ ਨੂੰ ਗਲਤ ਨਹੀਂ ਕਹਿੰਦਾ, ਪਰ ਭਲਾ ਸਿਸਟਮ ਦੇ ਵਿੱਚ ਰਹਿ ਕੇ ਕਰੋ, ਸਿਸਟਮੈਟਿਕ ਵੇ ਨਾਲ ਭਲਾ ਕਰੋ। ਪਹਿਲਾਂ ਉਸ ਦਾ ਪਲਾਨ ਬਣਾ ਕੇ ਕਰੋ। ਤੁਸੀਂ ਪਲਾਨ ਨਹੀਂ ਬਣਾਇਆ, ਤੁਸੀਂ ਬਸ ਵੀ ਕੋਈ ਚੱਕਰ ਨਹੀਂ ਬੋਲਤਾ, ਵੀਡੀਓ ਪਾਤੀ, ਵੀਡੀਓ ਚੱਲ ਰਹੀ ਹੈ, ਵੀਡੀਓਜ਼ ਦੇ ਵਿਊਜ਼ ਬੜੇ ਆ ਗਏ, ਤੁਸੀਂ ਉਹਦੇ ਪਿੱਛੇ ਇਹ ਨਹੀਂ ਦੇਖਿਆ ਵੀ ਅਸਲ 'ਚ ਇਹਦਾ ਰਿਜ਼ਲਟ ਕੀ ਨਿਕਲੂਗਾ।
ਵੀਰ ਜੀ ਬਾਤ ਦੇਖੋ, ਬੰਦੇ ਨੂੰ ਨਾ ਅਕਲ ਸੱਟ ਖਾ ਕੇ ਹੀ ਆਉਂਦੀ ਆ, ਆਪਾਂ ਨੂੰ ਸਮਝ ਆ ਗਈ। ਅਗਲੀ ਵਾਰੀ ਕਦੇ ਜ਼ਿੰਦਗੀ ਦੇ ਵਿੱਚ ਅਗਰ ਪਰਮਾਤਮਾ ਨੇ ਸਾਨੂੰ ਦੁਬਾਰਾ ਸੇਵਾ ਦਾ ਮੌਕਾ ਦਿੱਤਾ ਤੇ ਕਿਸੇ ਸੂਝਵਾਨ ਬੰਦਿਆਂ ਨਾਲ, ਗਿਆਨੀ ਧਿਆਨੀ ਬੰਦਿਆਂ ਨਾਲ ਸਲਾਹ ਕਰਕੇ ਭਾਜੀ ਫੇਰ ਹੀ ਕੁਝ ਕਰਾਂਗੇ, ਨਹੀਂ ਤਾਂ ਇੱਦਾਂ ਆਪਾਂ ਨਹੀਂ ਕਰਾਂਗੇ ਜੀ।
ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤਾਂ ਹੁਣ ਅਸਲ ਦੇ ਵਿੱਚ ਇਹਨਾਂ ਦਾ ਪੱਖ ਵੀ ਰੱਖਣਾ ਜ਼ਰੂਰੀ ਸੀ, ਪਰ ਗੱਲ ਹੈ ਵੀ ਇਹ ਗੱਲ ਕਹਿ ਰਹੇ ਆ ਵੀ ਅਸੀਂ ਦੋ ਵੀਡੀਓਜ਼ ਪਾਈਆਂ ਸੀ, ਉਹ ਵਲੋਗਰ ਨੇ ਦੋ ਵੀਡੀਓਜ਼ ਪਾਈਆਂ ਸੀ, ਇੱਕ ਵਾਇਰਲ ਹੋ ਗਈ ਜਿਸ ਦੇ ਵਿੱਚ ਪੂਰੀ ਜਾਣਕਾਰੀ ਨਹੀਂ ਸੀ ਤੇ ਦੂਜੀ ਜਿਹੜੀ ਹੈ ਉਹ ਰਹਿ ਗਈ। ਕਈ ਵਾਰੀ ਇਹ ਚੀਜ਼ਾਂ ਹੋ ਜਾਂਦੀਆਂ, ਕਲਿੱਕ ਬੇਟ ਹੋ ਜਾਂਦੀ ਹੈ। ਇਹ ਕਹਿੰਦੇ ਸਾਨੂੰ ਇੰਨੀ ਸਮਝ ਨਹੀਂ ਸੀ ਵੀ ਇਹ ਸਭ ਕੁਝ ਹੋ ਜਾਏਗਾ, ਵੀ ਇੰਨਾ ਰਸ਼ ਹੋ ਜਾਏਗਾ, ਤੇ ਇਹਨਾਂ ਦਾ ਪੱਖ ਵੀ ਆਉਣਾ ਜ਼ਰੂਰੀ ਸੀ ਕਿਉਂਕਿ ਕੱਲ੍ਹ ਤੋਂ ਇਹਨਾਂ ਬਾਰੇ ਵੀ ਬਹੁਤ ਗੱਲਾਂ ਹੋ ਰਹੀਆਂ ਸੀ ਸੋਸ਼ਲ ਮੀਡੀਆ ਤੇ, ਇਹਨਾਂ ਦੇ ਖਿਲਾਫ ਵੀ ਬਹੁਤ ਕੁਝ ਲਿਖਿਆ ਜਾ ਰਿਹਾ ਸੀ। ਪਰ ਮੈਂ ਅੰਤ 'ਚ ਕਹਾਂਗਾ ਵੀ ਪੰਜਾਬ ਦੇ ਹੋਰ ਵੀ ਮਸਲੇ ਆ, ਸਾਨੂੰ ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਤੇ ਇਹ ਨਾ ਕਹੀਓ ਵੀ ਅਸੀਂ ਉਹ ਮਸਲੇ ਕਿਉਂ ਨਹੀਂ ਦਿਖਾਏ। ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਭੰਗ ਹੋ ਗਈ ਆ, ਅਸੀਂ ਉਹ ਵੀ ਦਿਖਾਇਆ ਮਸਲਾ।
ਅਸੀਂ ਹੋਰ ਵੀ ਪੰਜਾਬ ਦੇ ਮਸਲੇ ਤੁਹਾਡੇ ਰੂਬਰੂ ਕਰ ਰਹੇ ਹਾਂ, ਪਰ ਗੱਲ ਹੈ ਵੈ ਤੁਹਾਨੂੰ ਵੀ ਸ਼ਾਇਦ ਇਹੋ ਜਿਹੇ ਮਸਲੇ ਦੇਖਣੇ ਜ਼ਿਆਦਾ ਪਸੰਦ ਹੁੰਦੇ ਆ, ਤਾਂ ਸਾਨੂੰ ਇਹ ਕਰਨੇ ਪੈਂਦੇ ਆ। ਤੇ ਉਹ ਵੀ ਮਸਲਿਆਂ ਵੱਲ ਜ਼ਰੂਰ ਧਿਆਨ ਦਿਓ ਤੇ ਹੁਣ ਇਸ ਨੂੰ ਛੱਡ ਦਿਓ, ਇਹ ਨਿਕਲ ਗਿਆ, ਇਹ ਖਤਮ ਹੋ ਗਿਆ। ਜ਼ਰੂਰ ਹੁਣ ਇਹ ਬੰਦੇ ਨੂੰ ਵੀ ਛੱਡ ਦਿਓ, ਇਹਨੂੰ ਸਿੰਘ ਸਾਹਿਬ ਨੂੰ ਵੀ ਛੱਡ ਦਿਓ। ਹੁਣ ਜੋ ਹੋਣਾ ਸੀ ਹੋ ਗਿਆ। ਹੁਣ ਇੰਨੇ ਕਮੈਂਟ ਲਿਖ ਕੇ ਜਾਂ ਇੰਨੀ ਨੈਗੇਟਿਵਿਟੀ ਇਸ ਦੇ ਬਾਰੇ ਲਿਖ ਕੇ ਕੋਈ ਹੁਣ ਨਾ ਤਾਂ ਸਾਨੂੰ ਕੁਝ ਮਿਲਣ ਵਾਲਾ, ਉਲਟਾ ਪਰੇਸ਼ਾਨ ਹੀ ਕਰਾਂਗੇ। ਤੇ ਹਾਂ, ਜੋ ਵੀ ਹੋਇਆ ਮੈਂ ਉਸ ਨੂੰ ਸਹੀ ਨਹੀਂ ਆਖਦਾ, ਇਹਨਾਂ ਵੱਲੋਂ ਵੀ ਨਹੀਂ ਸਹੀ ਹੋਇਆ, ਉਹਨਾਂ ਲੋਕਾਂ ਵੱਲੋਂ ਵੀ ਨਹੀਂ ਸਹੀ ਹੋਇਆ। ਮੈਂ ਕੁਛ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਕੋਈ ਗਲਤ ਹੈ, ਕੋਈ ਸਹੀ ਹੈ। ਇਹ ਆਪਣੇ ਵੱਲੋਂ ਸਹੀ ਹੈ, ਜਿਹੜੇ ਵਿਚਾਰੇ ਕੱਲ ਬਾਹਰ ਖੜੇ ਸੀ ਉਹ ਵੀ ਆਪਣੇ ਤੌਰ ਤੇ ਸਹੀ ਹੈ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।